ਅੱਛਾ, ਵੀਜ਼ਾ ਜਿਹੜਾ ਹੁੰਦਾ ਉਹਨੂੰ ਕੀ ਕਹਿੰਦੇ ਆ?
ਹਾਂ, ਵੀਜ਼ਾ। ਚੌਪ।
ਚੋਪ। ਅੱਛਾ, ਉੱਥੇ ਦੀ ਲੈਂਗੁਏਜ ਸਟੈਂਪ, ਹਾਂਜੀ ਹਾਂਜੀ।
ਚੌਪ ਜਿੱਦਾਂ ਪਿਆ ਚੌਪ, ਸਟੈਂਪ। ਸਟੈਂਪ। ਇੱਕ 11ਵੀਂ ਚ ਦਾਖਲ ਹੋਇਆ ਲਾਇਲਪੁਰ ਖਾਲਸਾ ਕਾਲਜ ਜਲੰਧਰ।
ਅੱਛਾ ਜੀ।
ਹਾਂਜੀ। ਨਹੀਂ, ਸਾਡੇ ਪਿੰਡ ਨੇੜੇ ਇੱਕ ਪਿੰਡ ਪੈਂਦਾ ਸੀ ਸਦਾਣਾ, ਉੱਥੇ ਪੰਜਵੀਂ ਤੱਕ ਉੱਥੇ ਤੱਕ ਪੜ੍ਹੇ ਫਿਰ।
ਅੱਛਾ ਜੀ। ਹਾਂਜੀ
ਫਿਰ ਹਾਈ ਸਕੂਲ ਪੈਂਦਾ ਸੀ ਰੋਜੜੀ ਸਕੂਲ, ਰੋਜੜੀ।
ਜੀ ਜੀ।
ਅਤੇ
ਤਾਂ ਆਨਲਾਈਨ ਪੇਪਰ ਵਗੈਰਾ ਭਰ ਹੋ ਜਾਂਦੇ ਜਿੱਦਾਂ ਆਪਣੇ, ਕਿਉਂਕਿ ਹੁਣ ਇੱਦਾਂ ਦੇ ਵੀ ਬਹੁਤ ਚੱਲਦਾ ਪਿਆ ਨਾ ਇਹ।
ਹਾਂਜੀ, ਅਪਲਾਈ ਕਰਨਾ, ਖੁਦ ਅਪਲਾਈ ਕਰੋ, ਏਜੰਟ ਨੂੰ ਵਿੱਚ ਲੈਣ ਦੀ ਲੋੜ ਨਹੀਂ, ਵਗੈਰਾ ਨਹੀਂ ਮਿਲਦੀ।
ਜੀ। ਅੱਛਾ ਜੀ, ਮੁਸਲਿਮ ਕੰਟਰੀ ਦਾ।
ਮੁਸਲਿਮ ਕੰਟਰੀ ਆ, ਤੁਸੀਂ ਬਾਹਰੋਂ ਲੈ ਕੇ ਜਾ ਸਕਦੇ ਆ। ਇਹ ਆ ਛੋਟੇ ਛੋਟੇ ਚੋਰ ਬਹੁਤ ਆ, ਜਿੱਦਾਂ ਕੋਈ ਡਰੱਗਸ ਖਾਂਦਾ
ਅੱਛਾ ਅੱਛਾ ਜੀ। ਹੂੰ ਹੂੰ ਹੂੰ।
ਤਾਂ ਉਹ
ਦਾ ਚੋਰੀ ਵੀ ਕਰਦਾ ਕੋਈ ਬੰਦਾ ਆਪਣਾ,
ਉੱਥੇ ਸਜ਼ਾ ਨਹੀਂ ਆਪਾਂ ਨੂੰ ਜ਼ਿਆਦਾ ਨਹੀਂ ਦਿੰਦੇ, ਕਿਉਂਕਿ ਉਹ ਲੋਕਲ ਨੂੰ ਤਾਂ ਸਜ਼ਾ ਦਿੰਦੇ ਹੀ ਨਹੀਂ ਗੇ। ਹਾਂ, ਸੇਫਟੀ ਨਹੀਂ ਹੈ ਜ਼ਿਆਦਾ, ਨਹੀਂ ਹੈਗੀ ਨਾ, ਸੇਫਟੀ ਨਹੀਂ।
ਜਿਹੜੇ ਬੰਦੇ ਰਹਿੰਦੇ ਆ, ਹੈ ਨਾ
ਵਧੀਆ ਲੱਗਦੀ ਕੰਟਰੀ, ਕਿਉਂਕਿ ਉੱਥੇ ਇੰਨੇ ਸਾਲ ਰਹਿ ਲਿਆ, ਹਰ ਇੱਕ ਜਗ੍ਹਾ ਦਾ, ਹਰ ਇੱਕ ਥਾਂ ਦਾ ਪਤਾ ਹੁੰਦਾ ਵੀ ਆ ਵਿੱਚ।
ਜੀ। ਜੀ।
ਤਾਂ ਹੁਣ ਤੱਕ 2023 ਤੱਕ ਉੱਥੇ ਸੀਗੇ।
ਉੱਥੇ ਇਸ ਟਾਈਮ ਤੱਕ ਉੱਥੇ ਸੀਗੇ ਜਿੱਦਾਂ।
ਹਾਂਜੀ, ਵੀ ਲੜਾਈ ਹੋ ਗਈ ਇੱਕ, ਅਤੇ ਉਹਦਾ ਕਰਕੇ ਮੈਨੂੰ ਜਾਣਾ ਪੈ ਗਿਆ ਬਾਹਰ।
ਅੱਛਾ ਜੀ। ਸਪੋਰਟਸ ਦੀ
ਸਪੋਰਟਸ, ਇਲੈਕਟ੍ਰੋਨਿਕ ਉੱਥੇ ਕੰਮ ਕੀਤਾ ਅਤੇ ਡਰਾਈਵਿੰਗ ਸਾਈਡ ਦਾ।
ਡਰਾਈਵਿੰਗ 'ਚ ਆ ਗਏ।
ਹਾਂ, ਡਰਾਈਵਿੰਗ 'ਚ ਆ ਗਿਆ, ਡਰਾਈਵਿੰਗ ਫਿਰ ਵਿੱਚ।
1900 ਦੇ ਵਿੱਚ ਗਏ ਸੀ। ਉਹ ਬਹੁਤ ਪੁਰਾਣੀ ਫਿਰ ਤਾਂ, 100 125 ਸਾਲ ਹੋ ਗਏ ਅੱਜ ਜੇ ਦੇਖਿਆ ਜਾਵੇ ਤਾਂ।
ਹਾਂਜੀ, ਬਹੁਤ ਪੁਰਾਣੇ। ਹਾਂਜੀ ਹਾਂਜੀ
ਜਦੋਂ ਤੁਸੀਂ ਉਸ ਟਾਈਮ ਪੰਜਾਬ ਤੋਂ ਉੱਥੇ ਗਏ ਸੀਗੇ, ਉਦੋਂ ਤੋਂ ਲੈ ਕੇ ਹੁਣ ਤੱਕ ਤੁਸੀਂ ਉੱਥੇ ਰਹਿੰਦੇ ਪਏ ਆ ਜਿੱਦਾਂ ਨਾ, ਅਤੇ ਜਿਹੜੇ ਆਪਣੇ ਪੰਜਾਬੀ ਕਮਿਊਨਿਟੀ ਸੀਗੀ ਉਸ ਟਾਈਮ ਅਤੇ ਆਹ ਟਾਈਮ ਦੇ ਵਿੱਚ ਉਹਨਾਂ ਦਾ ਕੀ ਵੱਖਰਾ ਸੀਗਾ ਜਿੱਦਾਂ ਉਹਨਾਂ ਦੋਨਾਂ ਦੇ ਵਿੱਚ, ਮਤਲਬ ਉਸ ਜਿੱਦਾਂ ਨਹੀਂ
ਹਾਂਜੀ। ਹਾਂ, ਨਹੀਂ ਨਹੀਂ ਨਹੀਂ, ਡੋਂਕੀ ਲਾ ਕੇ ਕੋਈ ਨਹੀਂ ਜਾਂਦਾ ਉੱਥੇ। ਆਪਾਂ ਇੱਥੋਂ ਆਮ ਮਾਰਕੀਟ ਦੇ ਵਿੱਚ ਵੀ ਦੇ ਸਕਦੇ ਹਾਂ।
ਆਮ ਮਾਰਕੀਟ ਚੱਲਦੀ ਹੈ, ਮਤਲਬ ਕਿ ਜਿੱਦਾਂ US dollar all over world ਚੱਲਦਾ।
ਹਾਂਜੀ, ਹਾਂ, ਬਸ ਇੱਦਾਂ ਇੱਕ ਪੰਜਾਹਾਂ ਦਾ ਤਾਂ ਉਹ ਮਤਲਬ ਦੇ ਦਿਓ ਸੇਮ।
ਹਾਂਜੀ ਹਾਂਜੀ। ਸੇਮ, ਲਗਭਗ ਸਿਮਿਲਰ ਵਾ। ਡਰਾਈਵਰ ਦਾ ਨਹੀਂ ਹੈਗਾ ਕਿ ਅਸੀਂ ਇੰਨੇ ਲੈਣੇ ਆ।
ਡਰਾਈਵਰ ਨੇ ਮਤਲਬ ਡਰਾਈਵਰ ਨੂੰ ਉਹਦੇ ਵਿੱਚੋਂ ਕਮਿਸ਼ਨ ਇਹੀ ਆ, ਕਿਉਂਕਿ ਉੱਦਾਂ ਇੰਨੀ ਕਰੰਸੀ ਜ਼ਿਆਦਾ ਉੱਚੀ ਨਹੀਂ ਹੋ ਸਕਦੀ।
ਤੇ ਲੋਕਲ ਬੰਦੇ ਸੀਗੇ, ਲੋਕਲ ਕਮਿਊਨਿਟੀ ਸੀਗੀ, ਉਹਨਾਂ ਦਾ ਸਹਿਯੋਗ ਕਿੱਦਾਂ ਸੀਗਾ ਆਪਣੇ ਜਿਹੜੇ?
ਨੇ ਕਮਾਏ ਜਿੱਦਾਂ ਲਾ ਲਾ ਵੀ $100 ਇੱਕ 200-300 ਕਿਲੋਮੀਟਰ ਐ ਨੂੰ ਹੋਣਾ
ਬਸ ਇੰਨੇ।
ਬਸ ਛੋਟੀ।
ਸੋ ਉੱਥੇ ਮਤਲਬ ਕਿ ਤੁਸੀਂ ਲਾ ਲਓ 500 ਆਪਣੇ ਰਹਿੰਦੇ ਇੰਡੀਅਨ ਸਾਰੇ ਉਹਦੇ ਉੱਪਰ।
Malaysia, Singapore, Indonesia, Thailand, Philippine.
ਅੱਛਾ, ਹਾਂ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਜਿੱਦਾਂ ਅੱਜ ਇੱਕ ਨਵਾਂ ਦਿਨ ਚੜ੍ਹਿਆ ਆ, ਲਾਈਟ ਸਾਡੇ ਅੱਖਾਂ 'ਚ ਪਈ ਜਾਂਦੀ ਹੈ ਮੂਹਰੇ, ਫਿਰ ਵੀ ਆਪਾਂ ਬੈਠੇ ਆ। ਸੋ ਆਪਣੀ ਮੁਲਾਕਾਤ ਹੋਈ ਸੀਗੀ ਅੰਕਲ ਹੁਣਾਂ ਨਾਲ ਇੱਕ ਦਿਨ, ਇੱਥੇ ਆਪਾਂ ਮਾਰਕੀਟ ਦੇ ਵਿੱਚ ਸੀਗੇ, ਮਿਲੇ ਸੀਗੇ ਤੇ ਅੰਕਲ ਹੁਣਾਂ ਨਾਲ ਆਪਾਂ ਗੱਲਬਾਤ ਕੀਤੀ ਤੇ ਇਹਨਾਂ ਨੇ ਇੱਕ ਕੰਟਰੀ ਦਾ ਨਾਮ ਦੱਸਿਆ। ਸੋ ਜਿਹੜੀ ਕੰਟਰੀ ਦਾ ਨਾਮ ਹੈਗਾ ਬਰੂਨੀ ਕਰਕੇ ਕਹਿੰਦੇ ਆ। ਸੋ ਉਹ ਕੰਟਰੀ ਦਾ ਨਾਮ ਜਿੱਦਾਂ ਮੈਂ ਪਹਿਲੀ ਵਾਰ ਸੁਣਿਆ ਤਾਂ ਮੈਨੂੰ ਕਾਫੀ ਜ਼ਿਆਦਾ ਵਧੀਆ ਲੱਗਿਆ ਕਿ ਇੱਦਾਂ ਦੀ ਵੀ ਕੋਈ ਕੰਟਰੀ ਹੈਗੀ ਜਿੱਥੇ ਆਪਣੇ ਪੰਜਾਬੀ ਇਹ ਕਲਚਰ ਦੇ ਲੋਕ ਰਹਿੰਦੇ ਆ, ਜਿੱਦਾਂ ਵੈਸੇ ਆਲ ਓਵਰ ਵਰਲਡ ਦੇ ਵਿੱਚ ਰਹਿੰਦੇ ਆ, ਬਟ ਮੈਂ ਫਿਰ ਅੰਕਲ ਉਹਨਾਂ ਨਾਲ ਗੱਲਬਾਤ ਕੀਤੀ ਤੇ ਅੰਕਲ ਹੁਣੀ ਕਹਿੰਦੇ ਆਪਾਂ ਵੀਡੀਓ ਬਣਾਵਾਂਗੇ ਤੇ ਆਪਣੇ ਜਿਹੜੇ ਆਲ ਓਵਰ ਵਰਲਡ ਦੇ ਵਿੱਚ ਜਿਹੜੇ ਆਪਣੇ ਰਹਿੰਦੇ ਆ ਪੰਜਾਬੀ, ਉਹਨਾਂ ਨੂੰ ਵੀ ਆਪਾਂ ਦੱਸਾਂਗੇ ਕਿ ਅੱਜ ਤੋਂ 50 ਸਾਲ ਪਹਿਲਾਂ ਤੇ ਲਗਭਗ ਕਿ ਉਸ ਟਾਈਮ ਜਿਹੜੇ ਆਪਣੇ ਪੰਜਾਬੀ ਸੀਗੇ ਉੱਥੇ ਕਿੱਦਾਂ ਗਏ ਸੀ, ਕਿੱਦਾਂ ਉੱਥੇ ਕੰਮਕਾਜ ਕਿਹੜੇ ਸੀਗੇ ਉਹਨਾਂ ਦੇ ਤੇ ਉਹਨਾਂ ਦੀ ਰਹਿਣੀ ਸਹਿਣੀ ਕਿੱਦਾਂ ਦੀ ਸੀਗੀ ਤੇ ਉੱਥੇ ਆਪਣੇ ਧਰਮ ਨੂੰ ਕਿੱਦਾਂ ਉਹ ਵਿਚਰਦੇ ਸੀਗੇ। ਸੋ ਸਾਡੇ ਅੱਜ ਜਿਹੜੀ ਵੀਡੀਓ ਦੇ ਵਿੱਚ ਅੰਕਲ ਹੁਣੀ ਆਏ ਆ, ਸੋ ਮੈਂ ਇਹਨਾਂ ਨੂੰ ਹੀ ਕਹੂੰਗਾ ਕਿ ਆਪਣੇ ਨਾਮ ਦੇ ਨਾਲ ਨਾਲ ਆਪਣੇ ਪਿੰਡ ਦਾ ਤੇ ਦੱਸਿਓ ਜ਼ਰੂਰ। ਅੰਕਲ ਜੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਦੱਸੋ ਆਪ ਜੀ ਤੇ ਆਪਣਾ ਨਾਮ ਤੇ ਆਪਣੇ ਪਿੰਡ ਬਾਰੇ ਦੱਸੋ ਪਹਿਲਾਂ।
ਮੇਰਾ ਨਾਮ ਭੁਪਿੰਦਰ ਸਿੰਘ ਅਤੇ ਸਾਡਾ ਪਿੰਡ ਜਲੰਧਰ ਤੋਂ ਭੋਗਪੁਰ ਦੇ ਨੇੜੇ ਆ ਕੁਰਾਲਾ।
ਜੀ। ਕੁਰਾਲਾ ਪੈਂਦਾ।
ਹਾਂਜੀ, ਕੁਰਾਲਾ।
ਜੀ।
ਅਤੇ ਹਾਂ, ਉੱਥੇ ਅਸੀਂ ਕੁਰਾਲੇ ਰਹਿੰਦੇ ਹਾਂ, ਭੋਗਪੁਰ ਤੋਂ 5-6 ਕਿਲੋਮੀਟਰ ਆ।
ਜੀ। ਜੀ। ਤੇ ਆਪਣੀ ਫਿਰ ਜਿਹੜੇ ਆਪ ਜੀ ਜਦੋਂ ਸਕੂਲ ਤੋਂ ਜਿਹੜੇ ਆਪਣੇ ਕਲਾਸ ਕੀਤੇ ਸੀਗੇ, ਸਕੂਲ ਜਿਹੜੀ ਪੜ੍ਹਾਈ ਸੀਗੀ ਤੁਹਾਡੀ ਲੋਕਲ ਪਿੰਡ ਤੋਂ ਹੀ ਸੀਗੀ?
ਨਹੀਂ, ਪੰਜਵੀਂ ਤੱਕ ਮਤਲਬ ਪੜ੍ਹੇ ਹਾਂ ਆਪਾਂ ਸੁਦਾਣਾ, ਪਿੰਡ ਸੁਦਾਣਾ।
ਪਿੰਡ ਸਿਧਾਣਾ, ਜਿੱਥੇ ਲੱਖਾ ਸਿਧਾਣਾ, ਉੱਥੋਂ?
ਸੁਦਾਣਾ। ਨਹੀਂ, ਉਹ ਨਹੀਂ, ਇਹ ਸੁਦਾਣਾ ਹੋ ਰਿਹਾ।
ਉਹ ਅਲੱਗ ਆ। ਅੱਛਾ।
ਤਾਂ ਉੱਥੋਂ ਫਿਰ 11ਵੀਂ ਜਾ ਕੇ ਮਤਲਬ ਕੀਤੀ ਆ, 11ਵੀਂ 'ਚ ਦਾਖਲ ਹੋਇਆ ਲਾਇਲਪੁਰ ਖਾਲਸਾ ਕਾਲਜ ਜਲੰਧਰ।
ਅੱਛਾ ਜੀ।
ਹਾਂਜੀ, ਉਹ 1978।
ਉਹ ਕਿਹੜਾ ਸੰਨ ਸੀਗਾ? 7 78 ਚ। ਠੀਕ ਆ।
ਹਾਂ, ਅਤੇ ਫਿਰ ਉੱਥੋਂ ਆਪਾਂ 11ਵੀਂ ਕੀ ਮਤਲਬ ਨਹੀਂ ਕੀਤੀ, ਨਹੀਂ ਅਜੇ ਤਾਂ ਵਿੱਚੇ ਰਹਿ ਗਈ।
ਹਾਂਜੀ। ਅੱਛਾ।
ਫਿਰ ਸਾਨੂੰ ਚੱਕਰ ਜਿਹਾ ਪੈ ਗਿਆ, ਪਿੰਡ ਲੜਾਈ ਹੋ ਗਈ ਅਤੇ ਮੈਨੂੰ ਬਾਹਰ ਜਾਣਾ ਪੈ ਗਿਆ ਬਰੂਨੇ 'ਚ।
ਅੱਛਾ ਜੀ। ਅੱਛਾ ਜੀ, ਬਰੂਨੀ ਸ਼ਹਿਰ।
ਬਰੂਨੇ।
ਜੀ।
ਅਤੇ ਉੱਥੇ 1980 ਤੋਂ ਗਏ ਉੱਥੇ 1980 ਦੇ ਵਿੱਚ, ਤਾਂ ਹੁਣ ਤੱਕ 2023 ਤੱਕ ਉੱਥੇ ਸੀਗੇ।
ਜੀ। ਉੱਥੇ ਇਸ ਟਾਈਮ ਤੱਕ ਉੱਥੇ ਸੀਗੇ ਜਿਹਦਾ ਮਤਲਬ ਮੇਨ ਕਿਹੜਾ ਕਾਰਨ ਸੀਗਾ, ਜਿੱਦਾਂ ਇਸ ਟਾਈਮ ਤਾਂ ਆਪਾਂ ਕਹਿੰਦੇ ਆ ਕਿ ਆਪਣੇ ਕੰਮ ਹੈ ਨਹੀਂ ਗੇ, ਜਿੱਦਾਂ ਆਪਾਂ ਪੰਜਾਬੀ ਕਹਿੰਦੇ ਕਿ ਆਪਣੇ ਪੰਜਾਬ 'ਚ ਕੰਮ ਹੈ ਨਹੀਂ, ਉਸ ਟਾਈਮ ਕਿਹੜੀਆਂ ਇੱਦਾਂ ਦੀਆਂ ਚੀਜ਼ਾਂ ਸੀਗੀਆਂ ਕਿ ਜਿਹੜੀਆਂ ਮਤਲਬ ਕਿ ਤੁਹਾਨੂੰ ਲੱਗਾ ਕਿ ਆਪਾਂ ਨੂੰ ਬਾਹਰ ਹੀ ਜਾਣਾ ਚਾਹੀਦਾ ਆ?
ਹਾਂਜੀ। ਨਹੀਂ, ਉਦੋਂ ਸਾਡੇ ਨਾ ਇੱਦਾਂ ਵੀ ਲੜਾਈ ਹੋ ਗਈ ਇੱਕ, ਅਤੇ ਉਹਦਾ ਕਰਕੇ ਮੈਨੂੰ ਜਾਣਾ ਪੈ ਗਿਆ ਬਾਹਰ।
ਅੱਛਾ ਜੀ। ਜੀ।
ਕੋਈ ਹੋਰ ਹੈ ਨਹੀਂ ਸੀ ਜਿੱਦਾਂ ਸਿਸਟਮ ਕਿ ਕੰਮ ਹੈ ਨਹੀਂ ਜਾਂ ਕੋਈ ਕੰਮ, ਖੇਤੀਬਾੜੀ ਦਾ ਤਾਂ ਕੰਮ ਸੀ ਸਾਡਾ।
ਅੱਛਾ ਜੀ।
ਹਾਂਜੀ।
ਜੀ। ਤੇ ਆਪਣਾ ਫਿਰ ਉਸ ਟਾਈਮ ਆਪਣੀ ਉਮਰ ਕਿੰਨੀ ਕੁ ਸੀਗੀ ਜਿਸ ਟਾਈਮ ਆਪਾਂ ਬਾਹਰ ਗਏ ਸੀਗੇ? ਤਾਂ ਵੀਜ਼ਾ ਲੈ ਕੇ ਗਏ ਸੀਗੇ, ਕਿੱਦਾਂ ਗਏ ਸੀਗੇ ਉਸ ਟਾਈਮ, ਕਿੱਦਾਂ ਜਾਂਦੇ ਸੀਗੇ?
ਮੇਰੀ ਉਮਰ 18 ਸਾਲ ਸੀ ਉਦੋਂ।
ਅੱਛਾ।
ਹਾਂਜੀ। ਅਤੇ ਵੀਜ਼ਾ ਲੈ ਕੇ ਉਹ ਮਤਲਬ ਇਹਨਾਂ ਨੇ, ਸਾਡੀ ਸਿਸਟਰ ਨੇ ਹਾਈ ਕੋਰਟ ਦੇ ਵਿੱਚੋਂ ਇੱਕ ਲੈਟਰ ਜਿਹੀ ਬਣਾ ਕੇ ਦੇ ਦਿੱਤੀ।
ਅੱਛਾ ਜੀ। ਜੀ।
ਉਹ ਲੈਟਰ 'ਤੇ ਆਪਾਂ ਆ ਗਏ ਇੱਥੇ ਵਾਪਸ।
ਅੱਛਾ, ਤੁਹਾਡੇ ਆਲਰੇਡੀ ਫੈਮਿਲੀ ਦੇ ਮੈਂਬਰ ਉੱਥੇ ਰਹਿੰਦੇ ਸੀਗੇ ਤੁਹਾਡੇ ਸਿਸਟਰ ਰਹਿੰਦੇ ਸੀ।
ਹਾਂ, ਸਿਸਟਰ ਸਾਡੇ ਮਤਲਬ ਮਾਮੇ ਦੀ ਕੁੜੀ ਸੀ, ਉਹਨੇ ਸਾਨੂੰ ਮਤਲਬ ਬੁਲਾਇਆ।
ਜੀ।
ਠੀਕ ਹੈ। ਫਿਰ ਉਸ ਟਾਈਮ ਜਿੱਦਾਂ ਫਿਰ ਤੁਸੀਂ ਬਾਏ ਏਅਰ ਗਏ ਹੋਣੇ ਫਿਰ ਤਾਂ, ਜਾਂ ਇੱਕ ਨੰਬਰ ਦਾ ਸੀ ਜਿੱਦਾਂ?
ਹਾਂ, ਬਾਈ ਏਅਰ, ਹਾਂਜੀ।
ਜੀ। ਅਤੇ ਉੱਥੇ ਜਿੱਦਾਂ ਤੁਹਾਡੀ ਉਮਰ ਜਿੱਦਾਂ ਚੜ੍ਹਦੀ ਉਮਰ ਦੇ ਵਿੱਚ ਗਏ ਸੀਗੇ, ਅਤੇ ਉੱਥੇ ਜਾ ਕੇ ਫਿਰ ਤੁਸੀਂ ਸਿੱਧਾ ਕੰਮ ਚਾਲੂ ਕੀਤਾ ਕਿ ਇਹ ਉੱਥੇ ਸਟੱਡੀ ਵਗੈਰਾ ਵੀ ਜੇ ਸੋਚਿਆ ਕੁਛ ਕਰਾਂ?
ਨਹੀਂ, ਸਟੱਡੀ ਵੀਜ਼ਾ ਨਹੀਂ, ਸਟੱਡੀ ਨਹੀਂ ਕੀਤੀ ਉੱਥੇ, ਆਪਾਂ ਕੰਮ ਹੀ ਕੀਤਾ। ਦੁਕਾਨ ਸੀ ਉਹਨਾਂ ਦੀ ਸਪੋਰਟਸ ਦੀ, ਸਪੋਰਟਸ ਇਲੈਕਟ੍ਰੋਨਿਕ, ਉੱਥੇ ਕੰਮ ਕੀਤਾ ਤਕਰੀਬਨ 14 ਸਾਲ।
ਸਪੋਰਟਸ ਦੀ। ਹਾਂਜੀ, ਇੱਕੋ ਜਗ੍ਹਾ 'ਤੇ ਜੀ।
ਹਾਂ, ਅਤੇ ਉੱਥੋਂ ਫਿਰ ਬਾਅਦ 'ਚ ਮੈਂ ਚੇਂਜ ਕਰ ਲਿਆ ਕੰਮ ਆਪਣਾ ਡਰਾਈਵਿੰਗ ਸਾਈਡ ਦਾ।
ਡਰਾਈਵਿੰਗ 'ਚ ਆ ਗਏ।
ਹਾਂ, ਡਰਾਈਵਿੰਗ 'ਚ ਆ ਗਿਆ। ਡਰਾਈਵਿੰਗ ਫਿਰ ਮੈਂ ਟਰੇਲਰ ਵੀ ਚਲਾਇਆ ਉੱਥੇ। ਹੁਣ ਤਾਂ ਟਰੇਲਰ ਹੀ ਚਲਾਉਂਦਾ ਸੀ ਉਹ ਜਦੋਂ ਮੈਂ ਆਇਆ ਇੱਧਰ।
ਅੱਛਾ ਜੀ।
ਹਾਂ, ਟਰਾਲਾ ਚਲਾਈਦਾ ਸੀ।
ਮਤਲਬ ਡਰਾਈਵਿੰਗ 'ਚ ਪੈ ਗਏ, ਕਿਉਂਕਿ ਪੰਜਾਬੀਆਂ ਦਾ ਉੱਦਾਂ ਵੀ ਹੈਗਾ ਨਾ ਕਿ ਜਿੱਥੇ ਵੀ ਚੱਲ ਇੰਡੀਪੈਂਡੈਂਸ ਜੇ ਥੋੜ੍ਹੀ ਜੋਬ ਹੋ ਜਾਂਦੀ ਹੈ ਵਾਲੀ, ਇਹ ਵੀ ਵਧੀਆ ਚੀਜ਼ ਹੈਗੀ।
ਹਾਂ ਹਾਂ ਹਾਂਜੀ।
ਹੁਣ ਵੀ ਜਿਹੜੀ ਆਪਣੀ ਜਨਰੇਸ਼ਨ ਹੈਗੀ ਹੈ ਜਿੱਦਾਂ ਪੰਜਾਬੀ ਜਿਹੜੇ ਮੁੰਡੇ ਜਿੱਦਾਂ, ਅਤੇ ਲਗਭਗ ਉਹ ਜਿੰਨੀ ਮਰਜ਼ੀ ਪੜ੍ਹਾਈ ਕਰ ਲਈਏ, ਬਟ ਉਹਨਾਂ ਨੂੰ ਇੱਕ ਜਿੱਦਾਂ ਬਲੱਡ 'ਚ ਹੁੰਦਾ ਨਾ ਕਿ ਆਪਾਂ ਡਰਾਈਵਰਿੰਗ ਕਰਨੀ ਆ।
ਡਰਾਈਵਿੰਗ ਕਰਨੀ, ਡਰਾਈਵਿੰਗ ਸੌਖਾ ਆ ਇੱਕ ਤਾਂ ਤਰੀਕਾ। ਪੜ੍ਹੇ ਲਿਖੇ ਦੀ ਜ਼ਿਆਦਾ ਜ਼ਰੂਰਤ ਨਹੀਂ ਵੀ ਜ਼ਿਆਦਾ ਪੜ੍ਹਿਆ ਲਿਖਿਆ ਜਾਂ ਅਨਪੜ੍ਹ ਆ, ਕੋਈ ਨਹੀਂ, ਕਰ ਲੈਂਦਾ ਬੰਦਾ ਡਰਾਈਵਿੰਗ।
ਹਾਂਜੀ ਹਾਂਜੀ, ਕਿਉਂਕਿ ਹਾਰਡ ਵਰਕ ਹੁੰਦੇ ਜਿੱਦਾਂ ਪੰਜਾਬੀ ਜ਼ਿਆਦਾ, ਅਤੇ ਹਾਰਡ ਵਰਕ ਕਰ ਲੈਂਦੇ ਆ, ਅਤੇ ਉਹ ਫਿਰ ਡਰਾਈਵਰੀ ਦੇ ਵਿੱਚ ਇੱਦਾਂ ਹੈ ਕਿ ਉਹ ਆਪਣੇ ਆਪਣੇ ਹਿਸਾਬ ਦੇ ਨਾਲ ਚੱਲਦੇ, ਜਿੱਦਾਂ ਕਿੱਦਾਂ ਕਹਿ ਲਓ ਕਿ ਆਪਣੇ ਆਪ ਬੋਸ ਹੁੰਦੇ ਆ, ਉਹ ਚੀਜ਼ ਵੀ ਵਧੀਆ ਆ ਜਿਵੇਂ।
ਹਾਂ, ਇਹ ਤਾਂ ਹੈ। ਹਾਂ ਹਾਂ।
ਅਤੇ ਉਸ ਟਾਈਮ ਫਿਰ ਅੰਕਲ ਜੀ ਲਾਇਸੈਂਸ ਕਿੱਦਾਂ ਬਣਿਆ ਸੀਗਾ ਉੱਥੇ ਕੰਟਰੀ ਦੇ ਵਿੱਚ ਆਪ ਜੀ ਦਾ?
ਲਾਇਸੈਂਸ ਟਰਾਈ ਦਿੱਤੀ ਸੀ।
ਉੱਥੇ ਉਸ ਟਾਈਮ ਵੀ ਟਰਾਈ ਚੱਲਦਾ ਸੀ।
ਹਾਂ, ਟਰਾਈ ਦਿੱਤੀ ਸੀ।
ਠੀਕ ਆ।
ਉਹਨਾਂ ਨੇ ਟੈਸਟ ਲਿਆ ਡਰਾਈਵਿੰਗ, ਮਤਲਬ ਨਾਲ ਮੇਰੇ ਨਾਲ ਬਹਿ ਗਿਆ ਇੱਕ ਟੈਸਟਰ, ਤਾਂ ਇੱਕ ਗੇੜਾ ਦਿੱਤਾ ਇੱਧਰ ਰੋਡ 'ਤੇ, ਇੱਧਰ ਲੈ ਜਾ, ਇੱਧਰ ਲੈ ਜਾਓ।
ਹਾਂਜੀ ਜੀ।
ਪਹਿਲਾਂ ਮਤਲਬ ਛੋਟਾ ਲਾਇਸੈਂਸ ਕਾਰ ਦਾ ਉਹ ਪਹਿਲਾਂ ਲੈ ਲਿਆ ਸੀ, ਅਤੇ ਇਹ ਟਰਾਲੇ ਦਾ ਲਾਇਸੈਂਸ ਫਿਰ ਉਦੋਂ ਟੈਸਟ ਦੇ ਕੇ ਤਾਂ ਲਿਆ।
ਅੱਛਾ ਜੀ। ਜੀ। ਅਤੇ ਉੱਥੇ ਡਰਾਈਵਿੰਗ ਕਿਹੜੇ ਪਾਸੇ ਹੁੰਦੀ ਹੈ ਜਿੱਦਾਂ?
ਸੇਮ ਹੀ ਆ ਜਿੱਦਾਂ ਇੱਥੇ ਨਿਊਜ਼ੀਲੈਂਡ 'ਚ ਸੇਮ ਹੀ ਆ, ਹਾਂਜੀ।
ਨਿਊਜ਼ੀਲੈਂਡ ਇੰਡੀਆ ਦਾ ਸੇਮ ਹੀ ਆ। ਜੀ, ਸਹੀ ਆ। ਅਤੇ ਵੀਜ਼ੇ ਦਾ ਫਿਰ ਜਿੱਦਾਂ ਹੁਣ ਤੁਸੀਂ ਇੰਡੀਆ ਤੋਂ ਗਏ ਸੀਗੇ ਵੀਜ਼ਾ ਲੈ ਕੇ, ਅਤੇ ਫਿਰ ਟੂਰਿਸਟ ਵੀਜ਼ਾ ਲੈ ਕੇ ਗਏ ਸੀ, ਵਰਕ ਪਰਮਿਟ ਲੈ ਕੇ ਗਏ ਸੀ?
ਨਹੀਂ, Tourist visa.
Tourist ਲੈ ਕੇ ਗਏ, ਉੱਥੇ ਜਾ ਕੇ ਕਨਵਰਟ ਕੀਤਾ।
ਉਹ ਉੱਥੇ ਜਾ ਕੇ ਉਹਨਾਂ ਨੇ ਮਤਲਬ ਕਨਵਰਟ ਕਰ ਦਿੱਤਾ ਵਰਕਿੰਗ ਵੀਜ਼ਾ।
ਉਦੋਂ ਕੋਈ ਲੈਂਗੁਏਜ ਦਾ ਤਾਂ ਨਹੀਂ ਸੀਗਾ ਕਿ ਲੈਂਗੁਏਜ ਕਿੱਦਾਂ ਬੋਲਦੇ ਸੀਗੇ ਫਿਰ ਉੱਥੇ?
ਨਹੀਂ, ਲੈਂਗੁਏਜ ਜ਼ਿਆਦਾ ਨਹੀਂ ਪੁੱਛਦੇ ਆਪੋਂ, ਜਿਹੜੇ ਪੁਰਾਣੇ ਬੰਦੇ ਸੀਗੇ ਨਾ, ਉਹਨਾਂ ਨੇ ਕਨਵਰਟ ਕਰਾ ਦਿੱਤਾ ਸੀ ਵੀਜ਼ਾ।
ਹਾਂਜੀ ਹਾਂਜੀ। ਅੱਛਾ, ਉੱਥੇ ਪੁਰਾਣੇ ਬੰਦੇ ਮਤਲਬ ਤੁਹਾਤੋਂ ਵੀ ਪਹਿਲਾਂ ਪੰਜਾਬੀ ਰਹਿੰਦੇ ਸੀਗੇ ਉੱਥੇ?
ਹਾਂਜੀ ਹਾਂਜੀ।
ਪੁਰਾਣੇ ਤੋਂ ਪੁਰਾਣੇ ਉੱਥੇ ਪੰਜਾਬੀ ਕਦ ਕੁ ਗਏ ਸੀਗੇ ਆਪਣੇ ਉਸ ਟਾਈਮ?
1900 ਦੇ ਵਿੱਚ।
1900 ਦੇ ਵਿੱਚ ਗਏ ਸੀ। ਉਹ ਬਹੁਤ ਪੁਰਾਣੇ ਫਿਰ ਤਾਂ, 100 125 ਸਾਲ ਹੋ ਗਏ ਅੱਜ ਜੇ ਦੇਖਿਆ ਜਾਵੇ ਤਾਂ।
ਹਾਂਜੀ, ਬਹੁਤ ਪੁਰਾਣੇ। ਹਾਂਜੀ ਹਾਂਜੀ।
ਅਤੇ ਲਗਭਗ ਉਸ ਟਾਈਮ ਫਿਰ ਇੰਡੀਆ ਦਾ ਉੱਥੇ ਆਪਣਾ ਗੋਰਿਆਂ ਦੇ ਰਾਜ ਸੀਗਾ ਜਿਸ ਟਾਈਮ ਉਹ ਗਏ ਸੀਗੇ ਫਿਰ ਉੱਥੇ ਵੀ, ਕਰੋਸ਼ੀਆ 'ਚ ਵੀ?
ਪਹਿਲਾਂ ਗੋਰਿਆਂ ਦਾ ਰਾਜ ਸੀ ਉੱਥੇ। ਹਾਂ, ਬਰੂਨੇ 'ਚ ਵੀ ਗੋਰਿਆਂ ਦਾ ਰਾਜ ਸੀ।
ਜੀ।
ਇਹ ਤਾਂ 1984 ਦੇ ਵਿੱਚ ਮਤਲਬ ਇੰਡੀਪੈਂਡੈਂਟ ਹੋਇਆ।
ਓਕੇ। ਅਤੇ ਉੱਥੇ ਫਿਰ ਹੈਗਾ ਮੁਸਲਿਮ ਕੰਟਰੀ ਆ ਉਹ ਕਿੱਦਾਂ?
ਹੈਗਾ ਮੁਸਲਿਮ ਕੰਟਰੀ ਆ।
ਹੈਗੀ ਮੁਸਲਿਮ ਕੰਟਰੀ ਆ। ਅਤੇ ਉਹਦੇ ਵਿੱਚ ਜਿੱਦਾਂ ਹੁਣ ਗੁਰੂ ਘਰ ਹੈਗੇ ਆਪਣੇ ਉੱਥੇ?
ਗੁਰੂ ਘਰ ਨਹੀਂ, ਗੁਰੂ ਘਰ ਨਹੀਂ ਹੈਗਾ।
ਨਹੀਂ ਹੈਗੇ।
ਜਿੱਦਾਂ ਇੱਕ ਘਰ ਮਤਲਬ ਰੈਂਟ 'ਤੇ ਲਿਆ।
ਅੱਛਾ ਜੀ।
ਉਹਦਾ ਰੈਂਟ ਦਿੰਦੇ ਆ ਤਾਂ ਉੱਥੇ ਮਹਾਰਾਜ ਦਾ ਪ੍ਰਕਾਸ਼ ਕੀਤਾ।
ਅੱਛਾ ਜੀ।
ਹਾਂਜੀ, ਉੱਥੇ ਜਿੱਦਾਂ ਹਰ ਸੰਡੇ ਜਾਂਦੇ ਆ ਲੋਕ ਮਿਲ।
ਜਿਹੜੇ ਫਿਰ ਉੱਥੇ ਆਪਣੀ ਪੰਜਾਬੀ ਫੈਮਿਲੀ ਆ, ਉਹ ਵਿਆਹ ਵਗੈਰਾ ਜਿੱਦਾਂ ਫੇਰੇ ਵਗੈਰਾ, ਆਨੰਦ ਕਾਰਜ ਵਗੈਰਾ, ਉਹ ਕਿੱਦਾਂ ਕਰਦੇ ਆ ਫਿਰ? ਪੰਜਾਬ ਹੀ ਆ ਕੇ ਕਰਾ ਕੇ ਜਾਂਦੇ ਆ?
ਪੰਜਾਬ ਆ ਕੇ ਕਰਾਉਂਦੇ ਆ।
ਪੰਜਾਬ ਆ ਕੇ, ਮਤਲਬ ਉੱਥੇ ਨਹੀਂ ਹੈਗੇ ਇੱਦਾਂ ਦੀ ਕੋਈ ਸੁਵਿਧਾ ਨਾ।
ਹਾਂ, ਨਹੀਂ ਉੱਥੇ ਨਹੀਂ। ਉੱਦਾਂ ਮਤਲਬ ਤੁਸੀਂ ਹਾਈ ਕੋਰਟ ਦੇ ਵਿੱਚ
ਕੋਰਟ ਮੈਰਿਜ ਕਰ ਲਓ ਨਾ, ਕੋਰਟ ਮੈਰਿਜ ਕਰ ਸਕਦੇ ਆ ਉੱਥੇ।
ਕੋਰਟ ਮੈਰਿਜ ਕਰਾਉਣੀ, ਉਹ ਕਰਾ ਸਕਦੇ।
ਅੰਕਲ ਜੀ, ਫਿਰ ਹੋਰ ਆਪਣੇ ਕੋਈ ਹੋਰ ਧਰਮ ਦੇ ਵੀ ਸੀ ਜਾਂ ਲੋਕ ਰਹਿੰਦੇ ਸੀ, ਜਿੱਦਾਂ ਹਿੰਦੂ ਹੋ ਗਏ ਜਾਂ ਕ੍ਰਿਸਚਨ ਹੋ ਗਏ? ਤੇ ਕੰਟਰੀ ਤਾਂ ਮੁਸਲਿਮ ਸੀਗੀ ਨਾ ਉਹ?
ਹਾਂ, ਹੈਗੇ ਸੀ। ਹਾਂ ਹਾਂ,
ਕੰਟਰੀ ਮੁਸਲਿਮ ਸੀਗੀ।
ਸੀਗੇ, ਮੁਸਲਿਮ ਵੀ ਸੀਗੇ, ਜਿੱਦਾਂ ਬਾਹਰੋਂ ਆਏ ਮੁਸਲਿਮ ਜਾਂ ਫਿਰ ਕ੍ਰਿਸਚਨ ਕਾਫੀ ਸੀ।
ਹਾਂਜੀ ਜੀ।
ਚਾਈਨੀਜ਼ ਵਗੈਰਾ ਵੀ ਹੈਗੇ ਆ।
ਅੱਛਾ, ਚਾਈਨੀਜ਼ ਵੀ ਸੀਗੇ ਉਸ ਟਾਈਮ ਵੀ ਸੀਗੇ?
ਹਾਂ, ਹੁਣ ਵੀ ਹੈਗੇ ਆ, ਹਾਂਜੀ।
ਅੱਛਾ,
ਉਹ ਮਤਲਬ ਭਾਸ਼ਾ ਉੱਥੋਂ ਦੀ ਜਾਣਦੇ ਆ,
ਲੋਕਲ ਭਾਸ਼ਾ ਉੱਥੇ ਦੀ।
ਉੱਥੋਂ ਦੀ ਲੋਕਲ।
ਠੀਕ ਆ। ਤੇ ਆਪਣੇ ਜਿਹੜੇ ਉੱਥੇ ਪੰਜਾਬੀ ਜਿੱਦਾਂ ਹੁਣ ਬੱਚੇ ਆ ਉੱਥੇ, ਤੇ ਜਿਹੜੀ ਫੈਮਿਲੀ ਤਾਂ ਰਹਿੰਦੀਆਂ ਹੋਣੀਆਂ, ਤੇ ਉਹਨਾਂ ਦੇ ਬੱਚੇ ਜਿੱਦਾਂ ਕੇਸ ਰੱਖੇ ਹੋਏ ਆ, ਉਹਨਾਂ ਨੂੰ ਕੋਈ ਇੱਦਾਂ ਪ੍ਰੋਬਲਮ ਤਾਂ ਨਹੀਂ ਕੜੇ ਦੀ ਜਾਂ ਇੱਦਾਂ ਦੀ?
ਹਾਂਜੀ। ਨਹੀਂ ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ, ਜਾ ਸਕਦੇ ਆ।
ਮਤਲਬ ਜਾ ਸਕਦੇ ਆ?
ਉਹ ਬੱਚੇ ਪੜ੍ਹਦੇ ਵੀ, ਸਕੂਲ 'ਚ ਵੀ ਪੜ੍ਹਦੇ ਆ, ਕੋਈ ਪ੍ਰੋਬਲਮ ਨਹੀਂ ਉਹਨਾਂ ਨੂੰ। ਜਾਂ
ਤੇ ਉੱਥੇ ਦੀ ਭਾਸ਼ਾ ਹੀ ਸਿਖਾਉਂਦੇ ਆ ਉਹਨਾਂ ਨੂੰ ਕਿ ਇੰਗਲਿਸ਼ ਸਕੂਲ?
ਇੰਗਲਿਸ਼ ਸਿਖਾਉਂਦੇ ਆ, ਬਾਕੀ ਉੱਥੋਂ ਦੀ ਭਾਸ਼ਾ ਵੀ ਜ਼ਰੂਰੀ ਆ।
ਇੰਗਲਿਸ਼ ਉੱਥੇ ਦੀ ਭਾਸ਼ਾ ਵੀ ਉਹ ਸਿਖਾਉਂਦੇ ਆ ਨਾਲ ਦੇ ਨਾਲ ਨਾ।
ਹਾਂ, ਫਿਰ ਇੱਕ ਸਕੂਲ ਆ ਚਾਈਨੀਜ਼, ਉੱਥੇ ਚਾਈਨੀਜ਼ ਸਿਖਾਉਂਦੇ ਆ।
ਅੱਛਾ ਜੀ।
ਤਾਂ ਟੀਚਰ ਆਪਣੇ ਪੰਜਾਬੀ ਵੀ ਹੈਗੇ ਟੀਚਰ।
ਉੱਥੇ ਪੰਜਾਬੀ।
ਹਾਂਜੀ
ਅੱਛਾ। ਤੇ ਉੱਥੇ ਫਿਰ ਜਿਹੜੇ ਉੱਥੇ ਦੇ ਬੱਚੇ ਆ ਜਿੱਦਾਂ ਪੰਜਾਬੀ ਆਪਣੇ, ਕਿਉਂਕਿ ਆਪਾਂ ਪੰਜਾਬੀ ਆਪਣੇ ਧਰਮ ਦੀ ਆਪਾਂ ਕਰਾਂਗੇ ਨਾ, ਜਿੱਦਾਂ ਪੰਜਾਬੀ ਨੂੰ ਲੈ ਕੇ ਆਪਾਂ ਗੱਲ ਕਰਦੇ ਪਏ ਆ, ਤੇ ਉੱਥੇ ਫਿਰ ਨਿਆਣਿਆਂ ਨੂੰ ਜਿੱਦਾਂ ਪੰਜਾਬੀ ਵਗੈਰਾ ਕਿੱਦਾਂ ਸਿੱਖਦੇ ਆ ਨਿਆਣੇ ਉੱਥੇ?
ਹਾਂਜੀ। ਬਸ ਇੱਦਾਂ ਹੀ ਆਪਣੇ ਘਰਾਂ 'ਚ ਹੀ, ਘਰਾਂ ਮਾਂ ਬੱਚੇ ਦੀ ਜਾਂ ਉਹਦਾ ਪਿਓ ਸਿਖਾਉਂਦੇ ਆ।
ਜਿੱਦਾਂ ਇੱਥੇ ਗੁਰੂ ਘਰ ਦੇ ਵਿੱਚ, ਘਰਾਂ ਦੇ ਵਿੱਚ ਜਾਂ ਕੋਈ ਐਫਰਟ ਜੀ,
ਬੱਚਾ ਬਚਪਨ ਤੋਂ ਜਦੋਂ ਨਾਲ ਉਹਨਾਂ ਦੇ ਬੋਲਦਾ ਤਾਂ ਮਤਲਬ ਪੰਜਾਬੀ ਵੀ ਬੋਲਦੇ ਆ।
ਉਹ ਪੰਜਾਬੀ ਬੋਲਣੀ ਸਿੱਖ ਲੈਂਦੇ ਪਰ ਲਿਖਣ ਦਾ ਨਹੀਂ ਹੈਗਾ ਕੁਛ ਨਾ।
ਹਾਂ, ਲਿਖਣ ਦਾ ਨਹੀਂ ਆਉਂਦਾ।
ਲਿਖਣ ਗੁਰੂ ਘਰ ਹੈ ਇਸ ਟਾਈਮ ਤੱਕ ਵੀ ਕੋਈ ਹੈ ਨਹੀਂਗਾ ਜਿੱਦਾਂ?
ਨਹੀਂ, ਗੁਰੂ ਘਰ ਹੈ ਨਹੀਂ। ਮਤਲਬ ਉਹ ਵੈਸੇ ਉਹੀ ਨਾ, ਜਿੱਦਾਂ ਤੁਹਾਨੂੰ ਦੱਸਿਆ ਕਿ ਇਹ ਘਰ ਇੱਕ ਰੈਂਟ 'ਤੇ ਲਿਆ ਆ, ਉਹ ਜਦੋਂ ਸੰਡੇ ਨੂੰ ਪ੍ਰੋਗਰਾਮ ਹੁੰਦਾ ਕੋਈ, ਉਦੋਂ ਮਤਲਬ ਉਦੋਂ।
ਅੱਛਾ, ਉਦੋਂ ਹੁੰਦਾ ਹੈ, ਮਤਲਬ ਕਿ ਐਵਰੀ ਸੰਡੇ ਨੂੰ ਹੁੰਦਾ ਹੈ ਵੈਸੇ ਜੀ।
ਹਾਂਜੀ, ਸੰਡੇ ਹੁੰਦਾ।
ਸਹੀ ਆ। ਤੇ ਆਪਣੇ ਜਦੋਂ ਤੁਸੀਂ ਉਸ ਟਾਈਮ ਪੰਜਾਬ ਤੋਂ ਉੱਥੇ ਗਏ ਸੀਗੇ, ਉਦੋਂ ਤੋਂ ਲੈ ਕੇ ਹੁਣ ਤੱਕ ਤੁਸੀਂ ਉੱਥੇ ਰਹਿੰਦੇ ਪਏ ਆ ਜਿੱਦਾਂ ਨਾ, ਤੇ ਜਿਹੜੇ ਆਪਣੇ ਪੰਜਾਬੀ ਕਮਿਊਨਿਟੀ ਸੀਗੀ ਉਸ ਟਾਈਮ ਤੇ ਆਹ ਟਾਈਮ ਦੇ ਵਿੱਚ ਉਹਨਾਂ ਦਾ ਕੀ ਵੱਖਰਾ ਸੀਗਾ ਜਿੱਦਾਂ ਉਹਨਾਂ ਦੋਨਾਂ ਦੇ ਵਿੱਚ?
ਹਾਂਜੀ। ਹਾਂ,
ਮਤਲਬ ਉਸ ਟਾਈਮ ਪੰਜਾਬੀ ਕਿੱਦਾਂ ਦੇ ਕਿਹੜੇ ਕੰਮਕਾਰ ਕਰਦੇ ਸੀਗੇ, ਕਿੱਦਾਂ ਉਹਨਾਂ ਦੀ ਮਤਲਬ ਲੈਵਲ ਸੀਗਾ, ਜਿੱਦਾਂ ਕਿ ਕਹਿ ਲਓ ਕਿ ਕਿੰਨੇ ਕੁ ਰਿਚ ਸੀਗੇ, ਕਿੰਨਾ ਕੁ ਹਾਰਡ ਵਰਕ ਕਰਦੇ ਪਏ ਸੀਗੇ?
ਕੰਮ ਤਾਂ ਕਾਫੀ ਕੀਤਾ ਲੋਕਾਂ ਨੇ, ਜਿੱਦਾਂ ਵੀ ਜਿਹੜੇ ਸੀਗੇ ਬੰਦੇ, ਕਈਆਂ ਦੀ ਦੁਕਾਨ ਸੀ, ਕਾਰਪੇਟ ਦੀ, ਕਾਰਪੇਟ ਅਤੇ ਜਾਂ ਇਲੈਕਟ੍ਰੋਨਿਕ ਦੀ ਦੁਕਾਨ, ਅਤੇ ਉੱਥੇ ਮਤਲਬ ਉਹਨਾਂ ਨੂੰ ਸੀਗਾ ਸਭ ਉੱਥੋਂ ਮਿਲਦਾ ਹੁੰਦਾ ਸਭ ਕੁਛ।
ਅੱਛਾ, ਕਾਰਪੇਟ। ਮਤਲਬ ਆਪਣਾ ਬਿਜ਼ਨਸ ਕਰਦੇ ਹੁੰਦੇ ਸੀ ਉਸ ਟਾਈਮ ਵੀ ਆਪਣੇ, ਮਤਲਬ ਕਿ ਸਟਰੋਂਗ ਸੀਗੇ ਕਹਿਣ ਦਾ ਮਤਲਬ ਕਿ ਨਾ।
ਆਪਣਾ ਬਿਜ਼ਨਸ ਆਪਣਾ। ਹਾਂਜੀ, ਹਾਂ, ਬਿਲਕੁਲ ਬਿਲਕੁਲ ਜੀ।
ਤੇ ਹੁਣ ਜਿਹੜਾ ਹੁਣ ਆਹ ਟਾਈਮ ਚੱਲਦਾ ਪਿਆ ਜਿੱਦਾਂ, ਤੇ ਇਸ ਟਾਈਮ ਦੇ ਵਿੱਚ ਆਪਣੇ ਉੱਥੇ ਵੀ ਕਿੰਨੇ ਕੁ ਪੰਜਾਬੀ ਹੋ ਗਏ ਹੋਗੇ ਹੁਣ?
ਹੁਣ ਤਕਰੀਬਨ ਉੱਥੇ ਹੋਣੇ ਆ ਕੋਈ 400-500, 400-500 ਰੁਪਏ ਬਸ।
ਸਿਰਫ 400-500 ਹੀ। ਨਵੀਂ ਜਨਰੇਸ਼ਨ ਜਾਂਦੀ ਪਈ ਉੱਥੇ ਕਿੱਦਾਂ?
ਨਵੀਂ ਜਾਂਦੇ ਆ, ਮਤਲਬ ਉਹ ਇੱਕ ਸਾਲ ਲਾ ਕੇ, 2 ਸਾਲ ਲਾ ਕੇ ਫਿਰ ਦੂਜੀਆਂ ਕੰਟਰੀਆਂ ਨੂੰ ਜਾਂ ਮੂਵ ਹੋ ਜਾਂਦੇ ਜਾਂ ਫਿਰ
ਮੂਵ ਹੋ ਜਾਂਦੀ ਆ। ਉਹਦਾ ਕਾਰਨ ਕੀ ਉੱਥੇ, ਮਤਲਬ ਕਿ ਉਹਦਾ
ਮਤਲਬ ਉੱਥੇ ਫਿਊਚਰ ਹੈ ਨਹੀਂ।
ਫਿਊਚਰ ਹੈ ਨਹੀਂ,
ਹਾਂ, ਉੱਥੇ ਪੱਕਾ ਨਹੀਂ ਹੋ ਸਕਦਾ ਬੰਦਾ।
ਮਤਲਬ ਉਹ ਫਿਰ ਇੱਕ ਰਾਜੇ ਦੇ ਅੰਡਰ ਆਉਂਦੀ ਕੰਟਰੀ ਨਾ।
ਰਾਜ ਦੇ ਅੰਦਰ ਆਉਂਦੀ ਆ, ਤਾਂ ਤੁਸੀਂ ਕਿੰਨਾ ਟਾਈਮ ਲਾ ਲਓ, 5 ਸਾਲ ਲਾ ਲਓ, 10 ਸਾਲ ਲਾ ਲਓ, ਪੱਕਾ ਨਹੀਂ ਹੋਣਾ ਉੱਥੇ, ਪੱਕੇ ਨਹੀਂ ਹੁੰਦੇ।
ਪੱਕੇ ਨਹੀਂ ਹੁੰਦੇ, ਪੱਕੇ ਨਹੀਂ ਕਰਦੇ, ਵਰਕ ਪਰਮਿਟ ਵਧੀਆ ਹੋਊਗਾ ਜਿੱਦਾਂ ਨਾ।
ਵਰਕ ਪਰਮਿਟ ਆ, ਉਹ ਵੀ ਹੁਣ ਜ਼ਿਆਦਾ ਤੰਗ ਕਰਦੇ ਆ।
ਅੱਛਾ
ਅਤੇ ਉਹ ਮੈਨੂੰ ਮਤਲਬ ਪੁੱਛਦੇ ਸੀਗੇ ਕਿ ਤੁਹਾਡਾ ਪਾਸਪੋਰਟ ਆ ਇਹ ਕਿੱਥੋਂ ਲਵਾਈ ਤੁਸੀਂ ਉਹਦੀ ਚੋਪ?
ਅੱਛਾ, ਤੁਸੀਂ ਉੱਥੇ ਪੱਕੇ ਆ ਫਿਰ?
ਨਹੀਂ,
ਮਤਲਬ ਇੰਨੇ ਸਾਲ ਹੋ ਗਏ ਤਾਂ ਵੀ ਪੱਕੇ ਨਹੀਂ ਕਰਦੇ?
ਤਾਂ ਵੀ ਪੱਕੇ ਨਹੀਂ ਕਰਦੇ।
ਅੱਛਾ
ਉਹ ਤਾਂ ਸਗੋਂ ਜ਼ਿਆਦਾ ਤੰਗ ਕਰਦੇ ਆ ਤੁਹਾਨੂੰ, ਮਤਲਬ ਪੁੱਛਦੇ ਆ ਕਿ ਤੁਸੀਂ ਹੁਣ ਕੀ ਕਰਨਾ ਤੁਸੀਂ ਜਾਂ ਆਹ ਤੁਹਾਡੀ ਚਾਪ ਲੱਗੀ ਆ, ਇੱਕ ਸਾਲ ਦੀ ਲੱਗੀ ਆ।
ਅੱਛਾ, ਵੀਜ਼ਾ ਜਿਹੜਾ ਹੁੰਦਾ ਉਹਨੂੰ ਕੀ ਕਹਿੰਦੇ ਆ?
ਹਾਂ, ਵੀਜ਼ਾ ਚੌਪ।
ਚੋਪ। ਅੱਛਾ, ਉੱਥੇ ਦੀ ਲੈਂਗੁਏਜ ਸਟੈਂਪ।
ਚੌਪ ਜਿੱਦਾਂ ਪਿਆ ਚੌਪ ਸਟੈਂਪ ਸਟੈਂਪ ਇੱਕ ਸਾਲ ਦੀ ਲੱਗੀ ਆ।
ਹਾਂਜੀ ਹਾਂਜੀ ਹਾਂਜੀ
ਇਹ ਫਿਰ ਉਹ ਅੱਜ ਕੱਲ੍ਹ ਏਜੰਟ ਵੀ ਬੜੇ ਆ ਜਿਹੜੇ ਉਹ ਮਤਲਬ ਪੈਸੇ ਲੈ ਕੇ ਤਾਂ ਸਟੈਂਪ ਲਵਾ ਦਿੰਦੇ ਆ।
ਜੀ, ਉੱਥੇ
ਹਾਂ, ਅਤੇ ਉਹ ਕੰਪਿਊਟਰ ਦੇ ਵਿੱਚ ਨਹੀਂ ਪਾਉਂਦੇ। ਜਦੋਂ ਤੁਹਾਨੂੰ ਕੋਈ ਬਾਹਰਲੀ ਕੰਟਰੀ ਦਾ ਜਾਂ ਵੀਜ਼ਾ ਲੈਣਾ ਜਾਂ ਕੁਛ, ਉਹਨਾਂ ਨੇ ਫਿਰ ਕੰਪਿਊਟਰ 'ਚ ਦੇਖਣਾ ਵੀ ਤੁਹਾਡਾ ਤਾਂ ਹੈ ਹੀ ਨਹੀਂ ਗਾ, ਕੰਪਿਊਟਰ ਦੇ ਵਿੱਚ ਹੀ ਨਹੀਂ ਰਿਕਾਰਡ ਹੀ ਹੈ ਨਹੀਂ ਗਾ।
ਹਾਂਜੀ, ਸਿਸਟਮ 'ਚ ਨਹੀਂ ਹੈਗਾ। ਹਾਂਜੀ
ਅਤੇ ਉਹਨਾਂ ਨੇ ਫਿਰ ਉਹ ਰੱਖ ਲੈਂਦੇ ਪਾਸਪੋਰਟ ਉੱਥੇ, ਤੁਹਾਨੂੰ ਸਪੈਸ਼ਲ ਪਾਸ ਦੇ ਦਿੰਦੇ ਆ।
ਜੀ,
ਸਪੈਸ਼ਲ ਪਾਸ 'ਤੇ ਫਿਰ ਇੱਕ ਹਫ਼ਤੇ ਬਾਅਦ ਉੱਥੇ ਸੱਦਦੇ ਆ।
ਹਾਜ਼ਰੀ ਲਵਾਈ ਜਾਂਦੇ ਉੱਥੇ,
ਹਾਂਜੀ, ਲਵਾਈ ਜਾਂਦੇ, ਪੁੱਛਦੇ ਆ ਵੀ ਕਿਹਨੇ ਚਾਪ ਲਵਾਈ ਸੀ।
ਮਤਲਬ ਕਿ ਉਹ ਜੜ੍ਹ ਤੋਂ ਕੱਢਦੇ ਆ ਕਿ ਜੇ ਕੋਈ ਏਜੰਟ ਹੈਗਾ ਕੋਈ ਰੋਂਗ ਨੰਬਰ ਕਰ ਰਿਹਾ ਤੇ ਉਹਨੂੰ ਆਪਾਂ ਫੜੀਏ ਨਾ।
ਹਾਂ, ਇਹ ਆ, ਹਾਂ, ਪੜੀਏ।
ਮਤਲਬ ਕਿ ਕਾਫੀ ਜ਼ਿਆਦਾ ਸਖਤ ਹੋਆ ਉੱਥੇ ਦੇ ਕਾਨੂੰਨ ਵੀ ਜੇ ਦੇਖਿਆ ਜਾਵੇ ਤਾਂ।
ਬਹੁਤ ਬਹੁਤ ਸਟ੍ਰਿਕਟ ਆ, ਬਹੁਤ ਜ਼ਿਆਦਾ ਹੁਣ ਤਾਂ।
ਸਪੈਸ਼ਲ ਪੰਜਾਬੀਆਂ ਲਈ ਕਿ ਸਾਰਿਆਂ ਲਈ ਸੇਮ ਹੀ?
ਨਹੀਂ, ਸਾਰਿਆਂ ਲਈ, ਸਾਰੇ।
ਸਾਰਿਆਂ ਲਈ, ਜਿਹੜਾ ਬੰਦਾ ਆਊਟ ਆਫ ਜਾ ਰਿਹਾ ਆਉਂਦਾ ਪਿਆ ਉੱਥੇ ਨਾ।
ਹਾਂ, ਜੋ ਵੀ ਜਾਂ ਜਿੱਦਾਂ ਲੋਕ ਹੈਗੇ ਮਲੇਸ਼ੀਆ ਤੋਂ ਹੈਗੇ ਆ, ਕੋਈ ਸਿੰਗਾਪੁਰ ਤੋਂ ਵੀ ਹੈਗੇ ਆ, ਤਾਂ ਜਾਂ ਥਾਈਲੈਂਡ ਤੋਂ, ਫਿਰ ਇੰਡੋਨੇਸ਼ੀਅਨ ਕਾਫੀ ਲੋਕ ਆ।
ਅੱਛਾ ਅੱਛਾ ਜੀ।
ਹਾਂਜੀ।
ਤੇ ਪੰਜਾਬੀਆਂ ਦੇ ਉੱਥੇ ਜ਼ਿਆਦਾ ਕਿਹੜੇ ਕੰਮ ਆ? ਜਿੱਦਾਂ ਇੱਕ ਤਾਂ ਟਰੱਕਿੰਗ ਹੋ ਗਈ ਆ, ਇੱਕ ਜਿੱਦਾਂ ਤੁਸੀਂ ਦੱਸਿਆ ਕਾਰਪੇਟ ਦਾ ਕੰਮ ਵਗੈਰਾ ਹੋ ਗਿਆ, ਘਰ ਦੁਕਾਨਾਂ।
ਹਾਂ, ਜਾਂ ਦੁਕਾਨਾਂ ਦੁਕਾਨਾਂ ਜਿੱਦਾਂ ਵੀ ਦੁਕਾਨ ਕਾਰਪੇਟ ਦੀ ਜਾਂ ਕੋਈ ਹੋਰ ਰੈਸਟੋਰੈਂਟ ਵਗੈਰਾ, ਲੇਕਿਨ ਉਹ ਤਾਮਿਲ ਲੋਕਾਂ ਦਾ, ਤਾਮਿਲ ਜਿਹੜੇ ਹੁੰਦੇ ਨਾ ਮਦਰਾਸੀ, ਉਹਨਾਂ ਦਾ।
ਇਹ ਤਮਿਲ ਲੋਕਾਂ ਦੇ ਜ਼ਿਆਦਾ ਆ। ਹਾਂਜੀ, ਉਹਨਾਂ ਦੇ ਜ਼ਿਆਦਾ ਆ।
ਹਾਂ।
ਸੋ ਰਾਜੇ ਦਾ ਕੀ ਨਾਮ ਕੀ ਆ ਉੱਥੇ, ਕੁਛ ਪਤਾ ਵੀ ਨੂੰ?
ਹਾਂ, ਹਸਨਲ ਬੋਲਕੀਆ।
ਹਸਨਲ ਬੋਲਕੀਆ ਉਹਦਾ ਨਾਮ, ਮੁਸਲਿਮ ਆ ਨਾ ਫਿਰ ਪੂਰੀ ਕੰਟਰੀ।
ਹਾਂ, ਮੁਸਲਿਮ ਹਸਨਲ ਬੋਲਕੀਆ।
ਜੀ, ਸਹੀ ਆ। ਤੇ ਤੁਹਾਨੂੰ ਕਿੱਦਾਂ ਦਾ ਲੱਗਿਆ ਜਿੱਦਾਂ ਉੱਥੇ, ਜਿੱਦਾਂ ਤੁਸੀਂ ਇੰਨੇ ਸਾਲ ਜਿੱਦਾਂ ਇਹ ਉੱਥੇ ਤੁਸੀਂ ਰਹੇ ਹੋਏ ਆ ਤੇ ਹੁਣ ਤੁਸੀਂ ਨਿਊਜ਼ੀਲੈਂਡ ਵੀ ਆਉਂਦੇ ਆ, ਪੰਜਾਬ ਵੀ ਆਉਂਦੇ ਆ, ਕਿਹੜੀਆਂ ਵੱਖਰੀਆਂ ਚੀਜ਼ਾਂ ਲੱਗਦੀਆਂ ਇੱਥੇ ਤੇ ਉੱਥੇ ਨਾਲੋਂ, ਕੁਛ ਮਹਿਸੂਸ ਕੀਤਾ?
ਹਾਂਜੀ। ਵੀ ਇੱਦਾਂ ਉੱਥੋਂ ਦੇ ਆਪਾਂ ਯੂਜ਼ ਟੂ ਹੋ ਗਏ ਹਾਂ।
ਅੱਛਾ।
ਹੁਣ ਤਾਂ ਉਹ ਤਾਂ ਕੰਟਰੀ ਵਧੀਆ ਲੱਗਦੀ ਸੀ।
ਅੱਛਾ
ਵਧੀਆ ਲੱਗਦੀ ਸੀ ਕੰਟਰੀ, ਕਿਉਂਕਿ ਉੱਥੇ ਇੰਨੇ ਸਾਲ ਰਹਿ ਲਿਆ, ਹਰ ਇੱਕ ਜਗ੍ਹਾ ਦਾ, ਹਰ ਇੱਕ ਥਾਂ ਦਾ ਪਤਾ ਹੁੰਦਾ ਵੀ ਆ ਇਹ ਆਫਿਸ ਫਲਾਣੀ ਥਾਂ ਆ, ਇਹ ਆਫਿਸ ਉੱਧਰ ਆ, ਜਾਂ ਆਹ ਜਗ੍ਹਾ ਕਿੱਥੇ ਆ।
ਜੀ,
ਨੈਵੀਗੇਸ਼ਨ ਜਾਂ ਕੁਛ ਨਹੀਂ ਲਾਉਣ ਦੀ ਲੋੜ ਆਪਾਂ ਨੂੰ, ਉੱਦਾਂ ਸਿੱਧਾ ਹੀ ਚੱਲ ਜਾਣਾ।
ਸਿੱਧੇ ਹੀ। ਤੇ ਲੈਂਗੁਏਜ ਪੂਰੀ ਆਉਂਦੀ ਫਿਰ ਆਪ ਜੀ ਨੂੰ?
ਲੈਂਗੁਏਜ ਆਉਂਦੀ ਹੈ।
ਅੱਛਾ ਜੀ, ਕਿਹੜੀ ਲੈਂਗੁਏਜ ਬੋਲਦੇ ਉੱਥੇ?
ਹਾਂਜੀ। ਮਲਏ।
ਮਲੇ।
ਹਾਂ।
ਅੱਛਾ।
ਆਪਾਂ ਮਾਚਮ, ਆਪਾਂ ਮਾਚਮ ਹੁੰਦਾ ਵੀ ਤੁਹਾਡਾ ਕੀ ਹਾਲ ਆ।
ਆਪਾ ਮੱਚ। ਅੱਛਾ, ਆਪਾ ਮਾਚਮ, ਓਕੇ। ਤੇ ਪੰਜਾਬੀ ਨੂੰ ਕੀ ਕਹਿੰਦੇ ਆ?
ਜੀ ਕਹਿਣਾ
ਪੰਜਾਬੀ ਦੇ ਉੱਥੇ ਦੀ ਭਾਸ਼ਾ 'ਚ ਕੀ ਕਹਿੰਦੇ ਆ?
ਪੰਜਾਬੀ ਨੂੰ ਪੰਜਾਬੀ।
ਪੰਜਾਬੀ ਕਹਿੰਦੇ ਆ, ਠੀਕ ਆ।
ਹਾਂ। ਅਤੇ ਜੀ ਕਹਿਣਾ ਬਾਗੋਸ, ਮਤਲਬ ਠੀਕ ਆ, ਬਾਗੋਸ।
ਠੀਕ ਆ।
ਹਾਂਜੀ।
ਤੇ ਉਸ ਟਾਈਮ ਜਿਸ ਟਾਈਮ ਆਪ ਜੀ ਗਏ ਸੀ, ਉਸ ਟਾਈਮ ਡੌਂਕੀਆਂ ਵਗੈਰਾ ਵੀ ਲੋਕ ਲਾ ਕੇ ਜਾਂਦੇ ਸੀਗੇ ਜਿੱਦਾਂ?
ਨਹੀਂ ਨਹੀਂ ਨਹੀਂ, ਡੋਂਕੀ ਲਾ ਕੇ ਕੋਈ ਨਹੀਂ ਜਾਂਦਾ ਉੱਥੇ।
ਨਹੀਂ।
ਆਪਾਂ ਇੱਥੋਂ ਆਏ, ਇੰਡੀਆ ਤੋਂ ਆਏ ਸਿੰਗਾਪੁਰ, ਸਿੰਗਾਪੁਰ ਤੋਂ ਇੱਥੇ।
ਅੱਛਾ, ਸਿੰਗਾਪੁਰ ਤੋਂ ਸਿੱਧੀ ਫਲਾਈਟ ਏਸ਼ੀਆ 'ਚ ਪੈ ਜਾਂਦਾ ਨਾ ਉਹ।
ਹਾਂਜੀ, ਹਾਂ, ਏਸ਼ੀਆ 'ਚ।
ਜਿੱਦਾਂ ਰੁਪਈਆ ਜਿਹੜਾ ਹੁਣ ਡਾਲਰ ਚੱਲਦੇ, ਉੱਥੇ ਕਿਹੜੀ ਚੱਲਦੀ ਕਰੰਸੀ?
ਡਾਲਰ ਹੀ ਉੱਥੇ ਚੱਲਦੇ ਆ, ਡਾਲਰ ਹੀ ਚੱਲਦੇ ਆ।
ਉੱਥੇ ਵੀ ਡਾਲਰ ਹੀ ਚੱਲਦੇ ਆ। ਉੱਥੇ ਦਾ ਡਾਲਰ ਅਲੱਗ ਹੋਣਾ ਨਾ ਫਿਰ।
ਹਾਂ, ਉੱਥੋਂ ਦਾ ਬਰੂਨੇ ਡਾਲਰ ਉਹ ਨਿਊਜ਼ੀਲੈਂਡ ਤੋਂ ਥੋੜ੍ਹੇ ਜਿਹੇ ਵੱਡੇ ਵਾ ਉਹਨਾਂ ਦੇ।
ਅੱਛਾ, ਨਿਊਜ਼ੀਲੈਂਡ ਤੋਂ ਵੱਡੀ ਕਰੰਸੀ ਉਹਨਾਂ ਦੀ।
ਸਿੰਗਾਪੁਰ ਦੇ ਕਰੰਸੀ ਔਰ ਬਰੂਨੇ ਦੀ ਕਰੰਸੀ ਸੇਮ ਹੀ ਆ, ਮਤਲਬ ਸੇਮ।
ਅੱਛਾ, ਸਿਮਿਲਰ ਵਾ।
ਜਿੱਦਾਂ ਤੁਸੀਂ ਸਿੰਗਾਪੁਰ ਦੇ ਮਤਲਬ ਵਿੱਚ ਕੋਈ ਸਮਾਨ ਲੈਣਾ, ਤੁਸੀਂ ਕੋਈ ਲੈਂਦੇ ਆ ਸਮਾਨ, ਤਾਂ ਉੱਥੇ ਆਪਣੇ ਬਰੂਨੇ ਡਾਲਰ ਦੇ ਸਕਦੇ ਆ।
ਹਾਂਜੀ। ਅੱਛਾ, ਉਦੋਂ ਹੈਗਾ ਉਹਨਾਂ ਦਾ ਕੰਟੈਕਟ ਹੈਗਾ ਇੱਕ ਦੂਜੇ ਦੇ ਨਾਲ,
ਹਾਂ ਹਾਂ ਹਾਂ, ਕੰਟੈਕਟ ਮਤਲਬ ਆਮ ਮਾਰਕੀਟ ਦੇ ਵਿੱਚ ਵੀ ਦੇ ਸਕਦੇ ਆ।
ਆਮ ਮਾਰਕੀਟ ਚੱਲਦੀ ਆ, ਮਤਲਬ ਕਿ ਜਿੱਦਾਂ US dollar all over world ਚੱਲਦਾ।
ਹਾਂਜੀ। ਹਾਂ, ਬਸ ਇੱਦਾਂ ਜਿੱਦਾਂ ਹੁਣ ਸਿੰਗਾਪੁਰ ਡਾਲਰ ਆ, ਉਹ ਆਪਾਂ ਇੱਥੇ ਬਰੂਨੇ 'ਚ ਚਲਾਉਣੇ ਆ, ਉਹ ਦੇ ਦਿਓ। ਜੇ ਸਮਾਨ ਕੋਈ ਲੈਣਾ ਉਹਦੇ 'ਚ, ਜੇ ਦਸਾਂ ਦਾ ਨੋਟ ਇੱਕ, ਇੱਕ ਪੰਜਾਹਾਂ ਦਾ, ਤਾਂ ਉਹ ਮਤਲਬ ਦੇ ਦਿਓ।
ਹਾਂਜੀ ਹਾਂਜੀ, ਸੇਮ, ਲਗਭਗ ਸਿਮਿਲਰ ਵਾ, ਸੇਮ ਸੇਮ ਆ, ਡਿਟੋ ਜੀ।
ਸੇਮ ਸੇਮ, ਹਾਂ ਸੇਮ।
ਤੇ ਆਪਣੇ ਉੱਥੇ ਇਨਕਮ ਕਿੰਨੀ ਕੁ ਹੋ ਜਾਂਦੀ ਹੈ ਇਸ ਟਾਈਮ? ਜੇ ਉਸ ਟਾਈਮ ਆਪਾਂ ਗਏ ਸੀ ਉਸ ਟਾਈਮ ਦੀ ਵੀ ਦੱਸੋ ਤੇ ਇਸ ਟਾਈਮ ਵੀ ਦੱਸੋ ਕਿ ਟਰੱਕ ਡਰਾਈਵਰ ਦੀ ਜਿੱਦਾਂ ਜੋਬ ਕਿੰਨੇ ਕੁ ਪੈਸੇ ਬਣ ਜਾਂਦੇ ਸੀਗੇ?
ਉੱਥੇ ਇੱਦਾਂ ਵੀ ਟਰੱਕ ਡਰਾਈਵਰ ਦੀ ਇੰਨਾ ਜ਼ਿਆਦਾ ਹੋਪ ਨਹੀਂ ਹੈਗੀ।
ਅੱਛਾ।
ਹਾਂਜੀ, ਕਿਉਂ ਟਰੱਕ ਡਰਾਈਵਰ ਜਿਹੜਾ ਉਹ ਅਰਨ ਕਰਦਾ, ਤੁਹਾਨੂੰ ਕੋਈ ਬੇਸਿਕ ਤਨਖਾਹ ਹੈ ਨਹੀਂ ਉਹਦੀ।
ਅੱਛਾ ਜੀ।
ਜਿੱਦਾਂ ਜੇ ਕੋਈ ਸਮਾਨ ਚੱਕਿਆ, ਕਿੰਨੇ ਪੈਸੇ ਲੈਣੇ ਆ, ਮਤਲਬ ਇਹ ਮਾਲਕ ਨੇ ਤੈਅ ਕਰਨਾ।
ਅੱਛਾ, ਡਰਾਈਵਰ ਦਾ ਨਹੀਂ ਹੈਗਾ ਕਿ ਅਸੀਂ ਇੰਨੇ ਲੈਣੇ ਆ,
ਹਾਂ, ਡਰਾਈਵਰ ਨੇ ਮਤਲਬ ਡਰਾਈਵਰ ਨੂੰ ਉਹਦੇ ਵਿੱਚੋਂ ਕਮਿਸ਼ਨ ਮਿਲਣਾ, ਕਿੰਨਾ ਮਿਲਦਾ, 20% ਜਾਂ 25%।
ਮਤਲਬ ਤਨਖਾਹ ਨਹੀਂ ਹੈਗੀ ਉੱਥੇ ਡਰਾਈਵਰਾਂ ਦੀ।
ਤਨਖਾਹ ਨਹੀਂ ਹੈਗੀ।
ਤੇ ਫਿਰ ਟਰੱਕ ਉਹਨਾਂ ਦੇ ਆਪਣੇ ਹੁੰਦੇ ਆ ਡਰਾਈਵਰਾਂ ਦੇ?
ਹਾਂ, ਕਿੰਨੇ ਟਰੱਕ ਉਹਨਾਂ ਨਹੀਂ, ਉਹਨਾਂ ਦੇ ਆ, ਦੂਜੇ ਦੇ, ਜਿਹੜਾ ਮਾਲਕ ਹੁੰਦਾ।
ਅੱਛਾ, ਮਾਲਕ ਦੇ ਆ, ਮਤਲਬ ਤਨਖਾਹ ਹੈ ਨਹੀਂ ਗੀ ਉੱਥੇ ਉਹਨਾਂ ਦੀ।
ਹਾਂ, ਮਾਲਕ ਦੇ। ਨਹੀਂ, ਤਨਖਾਹ ਹੈ ਨਹੀਂ।
ਹਾਂ ਹਾਂ, you can come. ਉਹ ਇੱਥੇ ਘੁੰਮਦੇ ਪਏ ਆ ਜਿੱਦਾਂ।
ਫੂਡ ਉੱਥੇ ਆਹੀ ਆ, ਜਿੱਦਾਂ ਉੱਥੇ ਚਾਈਨੀਜ਼ ਫੂਡ ਕਾਫੀ ਆ, ਜਾਂ ਮਦਰਾਸ ਵਾਲੇ ਲੋਕਾਂ ਦਾ, ਤਾਮਿਲ ਲੋਕਾਂ ਦਾ ਕਾਫੀ ਰੈਸਟੋਰੈਂਟ ਵਗੈਰਾ ਉਹਨਾਂ ਦੇ ਆ।
ਹਾਂਜੀ, ਮਦਰਾਸੀ ਫੂਡ ਜ਼ਿਆਦਾ ਤਾਮਿਲ। ਹਾਂਜੀ
ਤਾਂ ਪੰਜਾਬੀਆਂ ਦਾ ਤਾਂ ਕੋਈ ਨਹੀਂ ਰੈਸਟੋਰੈਂਟ।
ਜੀ, ਮਤਲਬ ਤਨਖਾਹ ਤਾਂ ਫਿਰ ਡਰਾਈਵਰਾਂ ਦੀ ਮਤਲਬ ਕਿ ਇਹ ਤਾਂ ਆਵਰ ਮਹੀਨੇ ਦੇ ਹਿਸਾਬ ਨਾਲ ਨਹੀਂ ਹੈਗੀ, ਕਮਿਸ਼ਨ ਦੇ ਹਿਸਾਬ ਨਾਲ ਹੀ ਹੈ।
ਮਹੀਨੇ ਦੇ ਹਿਸਾਬ ਨਾਲ ਨਹੀਂ, ਤਕਰੀਬਨ ਮਹੀਨੇ ਦੇ ਵਿੱਚ ਤੁਸੀਂ ਲਾ ਲਓ ਵੀ $1000
ਅੱਛਾ,
ਬਣ ਹੀ ਜਾਂਦਾ, ਘੱਟ ਘੱਟ ਵੱਧ ਕਰਕੇ ਮਤਲਬ $1000 ਹਾਂ ਬਣ ਜਾਂਦਾ।
ਮਹੀਨੇ 'ਚ ਬਣ ਜਾਂਦਾ ਆ। ਤੇ ਜਿਹੜੇ ਉੱਥੇ ਦੇ ਅੰਕਲ ਜੀ ਲੋਕਲ ਬੰਦੇ ਆ, ਜਿੱਦਾਂ ਜਿਹੜੇ ਲੋਕਲ ਉੱਥੇ ਦੇ ਵਸਿੰਦੇ ਹੈਗੇ ਜਿਹੜੇ ਮੇਨ ਆ, ਤੇ ਉਹਨਾਂ ਦੀ ਆਰਥਿਕ ਸਥਿਤੀ ਕਿੱਦਾਂ ਦੀ ਆ?
ਹਾਂਜੀ,
ਮਤਲਬ ਕਿ ਰਿਚ ਆ, ਮੀਡੀਅਮ ਆ, ਕਿੱਦਾਂ ਦਾ ਆਪਣਾ ਗੁਜ਼ਾਰਾ ਕਰਦੇ ਆ?
ਉਹ ਰਿਚ ਵੀ ਹੈਗੇ ਆ ਤਾਂ ਮੀਡੀਅਮ ਵੀ ਹੈਗੇ ਆ। ਉਹਨਾਂ ਨੂੰ ਗੌਰਮੈਂਟ ਵੱਲੋਂ ਬਹੁਤ ਸਹੂਲਤਾਂ ਆ।
ਸਹੂਲਤਾਂ ਉੱਥੇ ਦੇ ਲੋਕਾਂ ਨੂੰ।
ਹਾਂ, ਉਹਨਾਂ ਦੇ ਜਿਹੜੇ ਉੱਥੋਂ ਦੇ ਲੋਕਲ ਆ, ਉਹਨਾਂ ਨੂੰ ਸਕੂਲ ਦਾ ਮਤਲਬ ਫੀਸਾਂ ਸਕੂਲਾਂ ਦੀਆਂ ਫਰੀ, ਫਿਰ ਹੋਸਪਿਟਲ ਦਾ ਖਰਚਾ ਫਰੀ, ਜਿੱਥੋਂ ਤੱਕ ਕਿ ਕਿਸੇ ਦਾ ਆਪਰੇਸ਼ਨ ਹੋਣਾ ਉਹ ਵੀ ਫਰੀ, ਜਿਹੜੇ ਲੋਕਲ ਆ ਉੱਥੋਂ ਦੇ।
ਅੱਛਾ ਜੀ। ਜੀ। ਅੱਛਾ, ਤੇ ਫਿਰ ਉੱਥੇ ਦੀ ਜਿਹੜੀ ਗਵਰਨਮੈਂਟ ਵਾ ਅੰਕਲ ਜੀ, ਉਹ ਫਿਰ ਇੰਨਾ ਕਿੱਦਾਂ ਗੁਜ਼ਾਰਾ ਕਰਦੇ, ਜਿੱਦਾਂ ਡਰਾਈਵਰਾਂ ਦੀ ਤਨਖਾਹ ਹੈ ਨੀ ਗੀ, ਉਹਨਾਂ ਕੋਲ ਕਿਹੜੇ ਇੱਦਾਂ ਦਾ ਸੋਰਸਸ ਹੈਗਾ ਜਿੱਥੇ ਉਹ ਇੰਨਾ ਉਹਨਾਂ ਕੋਲ ਪੈਸਾ ਆ ਰਿਹਾ ਗੌਰਮੈਂਟ ਚਲਾਉਣ ਨੂੰ? ਜਿੱਦਾਂ ਹੁਣ ਆਹ ਕੰਟਰੀਆਂ 'ਚ ਆਪਾਂ ਦੇਖਦੇ ਸਟੂਡੈਂਟ ਬੁਲਾਉਂਦੇ ਆ, ਕਦੇ ਇਹ ਚਾਈਨੀਜ਼ ਜਿੱਦਾਂ ਘਰ ਖਰੀਦਣ ਨੂੰ ਬੁਲਾ ਰਹੇ ਆ, ਇੱਥੇ ਉਹਨਾਂ ਦੀਆਂ ਸਕੀਮਾਂ ਕੱਢੀ ਜਾਂਦੇ ਆ।
ਨਹੀਂ, ਉਹ ਇਹ ਜਿਹੜੇ ਹੈਗੇ ਆ ਲੋਕਲ, ਉਹਨਾਂ ਨੂੰ ਤਾਂ ਮਤਲਬ ਪੱਕੀ ਤਨਖਾਹ ਹੀ ਆ।
ਹਾਂਜੀ ਜੀ।
ਜਿੱਦਾਂ ਕੋਈ ਕਿਸੇ ਗਵਰਨਮੈਂਟ ਦੇ ਕੰਮ 'ਤੇ ਲੱਗੇ ਆ, ਗਵਰਨਮੈਂਟ ਦੇ ਕੰਮ 'ਤੇ ਕਰਦੇ ਆ, ਕੋਈ ਪੁਲਿਸ ਦੇ ਵਿੱਚ ਆ ਜਾਂ ਮਿਲਟਰੀ ਦੇ ਵਿੱਚ ਆ, ਉਹਨਾਂ ਦੀ ਤਾਂ ਪੱਕੀ ਤਨਖਾਹ ਆ, ਹੋਸਪਿਟਲ ਦੇ ਵਿੱਚ ਆ।
ਅੱਛਾ, ਉਹਨਾਂ ਲਈ ਹੈਗੀ ਆ। ਅੱਛਾ ਜੀ,
ਜਾਂ ਜਿਹੜੇ ਮਤਲਬ ਬਾਹਰੋਂ ਆਏ ਆ, ਉਹਨਾਂ ਨੂੰ ਨਹੀਂ, ਉਹਨਾਂ ਨੂੰ ਉਹ ਵਸਿੰਦੇ ਉੱਥੋਂ ਦੇ, ਉਹਨਾਂ ਨੂੰ ਹੈਗਾ।
ਉਹਨਾਂ ਨੂੰ ਨਹੀਂ ਹੈਗੀ, ਮਤਲਬ ਜਿਹੜੇ ਉੱਥੇ ਦੇ ਵਸਿੰਦੇ ਹੈਗੇ ਜਿੱਦਾਂ ਉਹਨਾਂ ਨੂੰ। ਤੇ ਗਵਰਨਮੈਂਟ ਕੋਲ ਫਿਰ ਇੰਨਾ ਪੈਸਾ ਕਿੱਥੋਂ ਆ ਰਿਹਾ ਜਿੱਦਾਂ?
ਗੌਰਮੈਂਟ ਕੋਲੋਂ ਉੱਥੇ ਦਾ ਤੇਲ ਨਿਕਲਦਾ।
ਅੱਛਾ ਜੀ।
ਹਾਂ, ਤੇਲ ਤਾਂ ਇੱਦਾਂ ਲੱਗਦਾ ਵੀ ਦੇਖੋ ਇੱਕ ਦਿਨ ਦੇ ਤੇਲ ਨਾਲ ਉਹ ਮਿਲਟਰੀ ਦਾ, ਪੁਲਿਸ ਦਾ, ਹੋਸਪਿਟਲ ਦਾ, ਲੋਕਾਂ ਦੀਆਂ ਤਨਖਾਹਾਂ, ਸਾਰਾ ਖਰਚਾ ਨਿਕਲ ਆਉਂਦਾ ਇੱਕ ਦਿਨ ਤੇਲ ਨਾਲ।
ਅੱਛਾ ਜੀ। ਇੱਕ ਦਿਨ ਦੇ ਤੇਲ ਨਾਲ।
ਇਹ ਮਹੀਨੇ ਦੇ ਵਿੱਚੋਂ ਜਿਹੜੀ 29 ਡੇਜ਼ ਦਾ ਤੇਲ ਆ, ਉਹ ਆਪਣੇ ਰਿਜ਼ਰਵ ਆ।
ਮਤਲਬ ਫਿਰ ਕੰਟਰੀ, ਇਹਦਾ ਮਤਲਬ ਇਹੀ ਹੈ ਵੀ ਕੰਟਰੀ ਜੇ ਛੋਟੀ ਆ, ਕੰਟਰੀ ਛੋਟੀ ਹੋਣ ਦੇ ਬਾਵਜੂਦ ਵੀ ਉਹਦਾ ਜਿਹੜਾ ਡਾਲਰ ਆ, ਉਹਦੀ ਕਰੰਸੀ ਦਾ ਜਿਹੜਾ ਵੈਲਿਊ ਉੱਪਰ ਆ ਕਾਫੀ।
ਹਾਂ, ਡਾਲਰ ਉੱਪਰ ਆ।
ਉਹੀ ਰੀਜ਼ਨ ਉਹਦਾ ਫਿਰ ਮੈਨੂੰ ਤਾਂ, ਹਨਾ
ਯਾ ਇਹੀ ਆ, ਕਿਉਂਕਿ ਉੱਦਾਂ ਇੰਨੀ ਕਰੰਸੀ ਜ਼ਿਆਦਾ ਉੱਚੀ ਨਹੀਂ ਹੋ ਸਕਦੀ। ਉਹਨਾਂ ਦਾ ਹੈਗਾ, ਉਹਨਾਂ ਨੂੰ ਤੇਲ ਦਾ ਬੈਨੀਫਿਟ ਜ਼ਿਆਦਾ।
ਜੀ। ਜੀ। ਸੋ ਅੰਕਲ, ਜਿੱਦਾਂ ਉੱਥੇ ਹੁਣ ਆਪਾਂ ਜਿੱਦਾਂ ਇੱਥੇ ਖੜ੍ਹੇ ਆ ਇਸ ਟਾਈਮ, ਆਪਣੇ ਆਲੇ ਦੁਆਲੇ ਜਿੰਨੇ ਵੀ ਦਰਖਤ ਹਰੇ ਭਰੇ, ਜਿੱਦਾਂ ਇੱਥੇ ਗੌਰਮੈਂਟ ਨੇ ਜੰਗਲ ਵਗੈਰਾ ਲਾਏ ਹੋਏ ਆ, ਅਤੇ ਉੱਥੇ ਦੀ ਧਰਤੀ ਦੇ ਵਿੱਚ ਫਿਰ ਫਸਲ ਵਗੈਰਾ ਹੁੰਦੀ ਹੈ ਜਿੱਦਾਂ ਤੇਲ ਆ ਤਾਂ?
ਨਹੀਂ, ਫਸਲ ਕੋਈ ਨਹੀਂ ਹੁੰਦੀ। ਜੰਗਲ ਤਾਂ ਹੈਗੇ ਆ, ਬਹੁਤ ਜੰਗਲ ਆ, ਅਤੇ ਫਸਲ ਕੋਈ ਨਹੀਂ ਹੁੰਦੀ।
ਅੱਛਾ, ਫਸਲ ਕੁਛ ਵੀ ਨਹੀਂ ਹੁੰਦਾ ਹੈਗਾ।
ਥੋੜ੍ਹਾ ਜਿਹਾ ਕਿਤੇ ਲੋਕਾਂ ਨੇ ਬਣਾਇਆ ਹੁੰਦਾ ਕੋਈ ਚੌਲ ਵਗੈਰਾ ਜਿਹੜਾ ਲਾਉਂਦੇ ਆ, ਝੋਨਾ, ਉਹ ਚੌਲ ਲਾਉਂਦੇ ਆ, ਅਤੇ ਜਾਂ ਹੋਰ ਕੋਈ ਫਸਲ ਹੋਰ ਨਹੀਂ ਹੁੰਦੀ।
ਹਾਂਜੀ ਹਾਂਜੀ ਹਾਂਜੀ। ਹੋਰ ਨਹੀਂ ਹੈਗੀ, ਤੇਲ ਹੀ ਆ ਮੇਨ ਉਹਨਾਂ ਦਾ ਪਰਪਸ ਇਨਕਮ ਦਾ।
ਉਹ ਬਸ ਤੇਲ 'ਤੇ ਡਿਪੈਂਡ ਕਰਦੇ ਆ।
ਜੀ। ਸੋ ਸਹੀ ਆ। ਅਤੇ ਆਪਣਾ ਮੌਸਮ ਵਗੈਰਾ ਉੱਥੇ ਕਿੱਦਾਂ ਦਾ ਹੁੰਦਾ ਹੋਊਗਾ?
ਮੌਸਮ ਉੱਥੇ 28-30 ਡਿਗਰੀ।
ਸੇ ਪੂਰਾ ਸਾਲ
ਸਾਰਾ ਸਾਲ ਹੀ ਇੱਕੋ ਹੀ ਮੌਸਮ ਰਹਿੰਦਾ।
ਇੱਕੋ ਮੌਸਮ ਰਹਿੰਦਾ?
ਤੁਸੀਂ ਆਹ ਜੈਕਟ ਪਾਉਣ ਦੀ ਲੋੜ ਹੀ ਨਹੀਂ, ਟੀ ਸ਼ਰਟ ਅੱਧੀਆਂ ਬਾਹਾਂ ਵਾਲੀ ਪਾ ਕੇ ਤੁਰੇ ਫਿਰੋ ਤਾਂ ਠੰਡ ਵੀ ਨਹੀਂ ਲੱਗਦੀ।
ਹਾਂ
ਜਿੱਦਾਂ ਰਾਤ ਨੂੰ ਸੌਣ ਲੱਗਿਆਂ ਚਲੋ ਕਈ ਤਾਂ ਏਸੀ ਲਾ ਲੈਂਦੇ ਜਾਂ ਪੱਖਾ ਚਲਾਉਂਦੇ ਬਸ, ਉੱਦਾਂ ਕੋਈ ਲੋੜ ਨਹੀਂ ਉੱਥੇ, ਠੰਡ ਹੈ ਨਹੀਂ।
ਜੀ। ਹਾਂਜੀ ਹਾਂਜੀ ਜੀ। ਸੋ ਵੀ ਤੁਸੀਂ ਅੰਕਲ ਜੀ ਉੱਥੇ ਜਿੱਦਾਂ ਡਰਾਈਵਿੰਗ ਕਰਦੇ ਸੀਗੇ, ਤੁਸੀਂ ਸ਼ੋਪ 'ਤੇ ਵੀ ਕੰਮ ਕੀਤਾ, ਅਤੇ ਜਿਹੜੇ ਉੱਥੇ ਦੇ ਲੋਕਲ ਬੰਦੇ ਸੀਗੇ, ਲੋਕਲ ਕਮਿਊਨਿਟੀ ਸੀਗੀ, ਉਹਨਾਂ ਦਾ ਸਹਿਯੋਗ ਕਿੱਦਾਂ ਸੀਗਾ? ਆਪਣੇ ਜਿਹੜੇ ਬਾਹਰਲੇ ਬੰਦੇ ਉੱਥੇ ਜਾ ਕੇ ਕੰਮ ਵਗੈਰਾ ਕਰਦੇ ਆ, ਉਹਨਾਂ ਦਾ ਕੀ ਕੀ ਹਿਸਾਬ ਕਿਤਾਬ ਸੀਗੇ?
ਨਹੀਂ, ਉਹ ਹੈਗੇ ਤਾਂ ਬਹੁਤ ਚੰਗੇ ਉੱਥੋਂ ਦੇ ਲੋਕ, ਲੋਕਲ ਜਿਹੜੇ ਆ, ਉਹ ਤੁਹਾਡੀ ਰਿਸਪੈਕਟ ਬਹੁਤ ਕਰਦੇ ਆ।
ਹਾਂਜੀ ਜੀ।
ਤਾਂ ਬਾਕੀ ਉਹਨਾਂ ਦੇ ਆਪਾਂ ਨੂੰ ਕੋਈ ਫੈਸਿਲਿਟੀ ਹੈ ਨਹੀਂ।
ਫੈਸਿਲਿਟੀ ਹੈ ਨਹੀਂ ਗੀ।
ਹਾਂ, ਕਿ ਜੇ ਤੁਸੀਂ ਜਿੰਨਾ ਕਮਾਉਂਦੇ ਹੋ ਤੁਹਾਡਾ ਆ। ਜਿੱਦਾਂ ਕੋਈ ਬੰਦੇ ਨੇ ਕੋਈ ਗੱਡੀ ਟਰੱਕ ਲੈ ਲਿਆ ਤਾਂ ਉਹ 'ਤੇ ਟੈਕਸ ਹੈ ਨਹੀਂ ਕੋਈ, ਕੋਈ ਟੈਕਸ ਨਹੀਂ ਗਾ।
ਅੱਛਾ, ਟੈਕਸ ਹੈ ਨਹੀਂ ਕੋਈ ਚੀਜ਼ 'ਤੇ।
ਜਿੰਨੇ ਤੁਸੀਂ ਕਮਾਏ ਆ, ਜਿੰਨੇ ਆ ਇੱਕ ਟਰਿੱਪ ਦੇ ਕਿੰਨੇ ਕਮਾਏ, ਜਿੱਦਾਂ ਲਾ ਲਾ ਵੀ $100 ਇੱਕ ਟਰਿੱਪ ਦਾ, ਤਾਂ ਉਹ ਤੁਹਾਡੇ ਹੀ ਆ, ਉਹ 'ਚੋਂ ਕੋਈ ਟੈਕਸ ਨਹੀਂ, ਕੋਈ ਗੌਰਮੈਂਟ ਨੂੰ ਨਹੀਂ ਦੇਣੇ।
ਹਾਂਜੀ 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 ਜੀ ਜੀ।
ਇੰਨਾ ਕਿ ਉਹਦਾ ਜਦੋਂ ਗੱਡੀ ਦੀ ਮੇਨਟੇਨੈਂਸ, ਟਾਇਰ ਵਗੈਰਾ ਜਾਂ ਉਹ ਆਪਣੇ ਕੋਲੋਂ ਕਰਨੀ।
ਉਹ ਆਪਣੇ ਕੋਲੋਂ ਕਰਨੀ ਆ। ਹਾਂਜੀ
ਹਾਂਜੀ, ਤਾਂ ਹੋਰ ਖਰਚਾ ਕੋਈ ਹੈ ਨਹੀਂ ਇੱਦਾਂ ਦਾ।
ਜੀ। ਅਤੇ ਉੱਥੇ ਵੀ ਲੋਕਲ ਚੱਲਦੇ ਸੀਗੇ, ਜਿੱਦਾਂ ਲੌਂਗ ਰੂਟ 'ਤੇ ਚੱਲਦੇ ਸੀਗੇ?
ਨਹੀਂ, ਹੈਗਾ ਲੋਕਲ ਹੀ ਸੀ।
ਲੋਕਲ ਹੀ ਸੀਗਾ। ਲੌਂਗ ਰੂਟ 'ਤੇ ਉੱਦਾਂ ਚੱਲਦੇ ਆ ਟਰੱਕ ਉੱਥੇ ਕਿੱਦਾਂ?
ਹਾਂ, ਨਹੀਂ, ਲੌਂਗ ਰੂਟ ਹੀ ਹੈ ਨਹੀਂ ਗਾ। ਤਕਰੀਬਨ 110 ਕਿਲੋਮੀਟਰ ਇੱਧਰ ਨੂੰ ਆ।
ਕੰਟਰੀ ਬੱਸ।
ਹਾਂ, ਅਤੇ 200-300 ਕਿਲੋਮੀਟਰ ਐ ਨੂੰ ਹੋਣਾ।
ਬਸ ਇੰਨੇ ਦੇ ਘੇਰੇ ਦੇ ਵਿੱਚ ਹੀ ਇੱਕ ਮਤਲਬ ਰਾਜੇ ਦੀ ਪ੍ਰਜਾ ਹੀ ਹੋ ਗਈ ਉਹ ਵੀ।
ਬਸ ਛੋਟੀ ਜਿਹੀ ਕੰਟਰੀ। ਹਾਂ, ਉਹ ਇਹ 4 ਡਿਸਟ੍ਰਿਕਟ ਆ ਉੱਥੇ ਸਿਰਫ।
ਅੱਛਾ, ਉਹ ਕਿਹੜੇ ਕਿਹੜੇ ਆ?
ਉਹ KB, Seria, Bandar Seri Begawan ਅਤੇ ਤੰਬੋਰੋਂਗ।
KV, ਤੰਬੋਰਮ,
ਤੰਬੋਰੋਂਗ,
ਤੰਬੋਰੋ,
ਹਾਂ, ਤੰਬੋਰੋਂਗ।
ਤੰਬੋਰੰਗ ਕਹਿਣਾ ਨਹੀਂ ਆਉਂਦਾ ਇਹ ਵਾਲਾ, ਤੰਬੋਰੰਗ।
ਹਾਂਜੀ, ਹਾਂ, ਤੰਬੋਰੋਂਗ।
ਅੱਛਾ, ਇਹ ਉੱਥੇ ਦੀ ਭਾਸ਼ਾ ਦੇ ਵਿੱਚ ਹੀ ਹੈ ਨਾ ਨਾਮ ਇਹ ਵਾਲੇ ਸਾਰੇ ਉੱਥੇ ਦੀ ਭਾਸ਼ਾ ਦੇ ਨਾਮ ਆ ਸਾਰੇ।
ਹਾਂ ਹਾਂ, ਉਹ ਉੱਥੋਂ ਦੀ ਜਿੱਦਾਂ ਵੀ ਉੱਥੋਂ ਦੇ ਸ਼ਹਿਰਾਂ ਦੇ ਨਾਂ, ਉੱਥੇ ਡਿਸਟ੍ਰਿਕਟ ਬਣੇ ਜਿਹੜੇ।
ਜੀ ਜੀ। ਸੋ ਉੱਥੇ ਮਤਲਬ ਕਿ ਤੁਸੀਂ ਲਾ ਲਓ 500 ਆਪਣੇ ਰਹਿੰਦੇ ਇੰਡੀਅਨ ਸਾਰੇ, ਉਹਦੇ ਵਿੱਚ ਹਿੰਦੂ ਵੀ ਰਹਿੰਦੇ ਹੋਣੇ ਆ, ਹਿੰਦੂ ਭਾਈਚਾਰੇ ਆਪਣਾ।
ਹਿੰਦੂ ਵੀ ਹੈਗੇ ਆ, ਚਾਈਨੀਜ਼ ਵੀ ਹੈਗੇ ਆ।
ਅੱਛਾ, ਉਹ ਮਤਲਬ ਜਿਹੜੇ ਬਾਹਰਲੇ ਬੰਦੇ 500 ਹੀ ਰਹਿੰਦੇ ਆ, ਬਾਕੀ ਸਭ ਉੱਥੇ ਦੀ ਜਿਹੜੀ ਉਹਨਾਂ ਦੀ ਹੈਗੀ ਆ।
ਹਾਂ, ਉਹਨਾਂ ਦੀ ਜਨਰੇਸ਼ਨ 5 ਲੱਖ ਦੇ ਕਰੀਬ ਆ।
ਤੇ ਆਪਣੇ ਉਹਦੇ ਵਿੱਚ ਜਿਹੜੇ ਆਊਟ ਤੋਂ ਆਏ ਉਹ 500,
ਉਹ 500-600 ਹੋਣਾ ਇੰਨਾ ਹੀ।
500 600 ਹੋਣਾ।
ਹਾਂਜੀ।
ਮਤਲਬ ਤਾਂ ਫਿਰ ਕਹਿਣ ਦਾ ਮਤਲਬ ਇਹ ਹੈ ਕਿ ਉੱਥੇ ਦਾ ਵੀਜ਼ਾ ਵੀ ਹਾਰਡ ਮਿਲਦਾ ਹੋਣਾ ਫਿਰ ਇਸ ਟਾਈਮ
ਵੀਜ਼ਾ ਤਾਂ ਹੁਣ ਤਾਂ ਔਨਲਾਈਨ ਕਰ ਦਿੱਤਾ ਵੀ ਫਾਰਮ ਭਰੋ, ਔਨਲਾਈਨ ਵੀਜ਼ਾ ਮਿਲ ਜੂਗਾ।
ਘੁੰਮਣ ਫਿਰਨੇ ਨੂੰ, ਘੁੰਮਣ ਫਿਰਨੇ ਨੂੰ ਮਿਲ ਜੂਗਾ ਯਾਰ।
ਹਾਂਜੀ ਹਾਂਜੀ।
ਨਾਲ ਅੰਕਲ ਫਿਰ ਨਾਲ ਦੀਆਂ ਕੰਟਰੀਆਂ ਕਿਹੜੀਆਂ ਕਿਹੜੀਆਂ ਪੈਂਦੀਆਂ ਉੱਥੇ?
ਉੱਥੇ ਇੱਕ ਪੈਂਦੀ ਆ ਮਲੇਸ਼ੀਆ,
ਹਾਂ, ਸਿੰਗਾਪੁਰ।
Malaysia, Singapore, Indonesia, Thailand, Philippine.
ਅੱਛਾ, ਹਾਂ ਹਾਂ। ਫਿਰ ਆਲ ਦੁਆਲੇ ਇੰਡੀਅਨ ਓਸ਼ਨ ਨੂੰ ਲੱਗ ਜਾਂਦਾ ਉਹ, ਇੰਡੀਅਨ ਓਸ਼ਨ ਨੂੰ ਲੱਗ ਜਾਂਦਾ ਉਹ, ਏਸ਼ੀਆ ਦੇ ਉੱਪਰਲੇ ਪਾਸੇ ਜਾ ਕੇ ਆ ਜਾਂਦਾ ਉਹ ਵਾਲਾ।
ਹਾਂ ਹਾਂ, ਯਾ। ਹਾਂਜੀ
ਯਾ ਅੰਕਲ ਜੀ, ਜਿੱਦਾਂ ਹੁਣ ਦੱਸਿਆ ਵੀ ਨੇ ਕਿ ਜਿਹੜੇ ਆਪਣੇ ਜਿੱਦਾਂ ਆਨਲਾਈਨ ਪੇਪਰ ਵਗੈਰਾ ਭਰ ਹੋ ਜਾਂਦੇ ਜਿੱਦਾਂ ਆਪਣੇ, ਕਿਉਂਕਿ ਹੁਣ ਇੱਦਾਂ ਦੇ ਵੀ ਬਹੁਤ ਚੱਲਦਾ ਪਿਆ ਨਾ ਪੰਜਾਬ ਦੇ ਵਿੱਚ ਸਪੈਸ਼ਲ ਕਿ ਜਿਹੜੇ ਏਜੰਟ ਵਗੈਰਾ ਜਦੋਂ ਇੱਕ ਦੂਜੇ ਨੂੰ ਪੈਸੇ ਲੈ ਕੇ ਠੱਗੀ ਜਾਂਦੇ ਆ, ਉਹਨਾਂ ਬਾਰੇ ਆਪਾਂ ਕੁਝ ਕਹਿਣਾ ਚਾਹੁੰਦੇ ਆ ਕਿ ਕਿੱਦਾਂ ਵਗੈਰਾ ਕਰ ਸਕਦੇ ਹੋ?
ਹਾਂਜੀ ਹਾਂਜੀ ਹਾਂਜੀ। ਦੇਖੋ, ਜਿਹੜੇ ਏਜੰਟ ਆ, ਇਹ ਬਰੂਨੇ 'ਚ ਵੀ ਬਹੁਤ ਆ।
ਹਾਂਜੀ। ਅੱਛਾ ਜੀ।
ਅਤੇ ਤੁਸੀਂ ਜੇ ਕੋਈ ਅਪਲਾਈ ਕਰਨਾ, ਖੁਦ ਅਪਲਾਈ ਕਰੋ, ਏਜੰਟ ਨੂੰ ਵਿੱਚ ਲੈਣ ਦੀ ਲੋੜ ਨਹੀਂ।
ਜੀ।
ਤੁਸੀਂ ਸਿੱਧਾ ਅਪਲਾਈ ਕਰੋ ਤਾਂ ਉਹ ਤੁਹਾਨੂੰ ਵੀਜ਼ਾ ਮਿਲ ਜੂ ਉੱਥੇ। ਪਰ ਉੱਥੇ ਜਾਣ ਦਾ ਵੀ ਕੋਈ ਫਾਇਦਾ ਨਹੀਂ, ਕੰਟਰੀ ਛੋਟੀ ਜਿਹੀ ਆ, ਤਾਂ ਉੱਥੇ ਘੁੰਮਣ ਫਿਰਨ ਨੂੰ ਵੀ ਕੋਈ ਜਗ੍ਹਾ ਹੈ ਨਹੀਂ ਖਾਸ, ਕਿਉਂਕਿ ਜਾਂ ਨਾ ਰੈਸਟੋਰੈਂਟ ਆ ਕਿ ਜਿਹੜਾ ਉੱਥੇ। ਇੱਕ ਦੂਜੀ ਗੱਲ ਆ ਵੀ ਉੱਥੇ ਵਿਸਕੀ ਵਗੈਰਾ ਨਹੀਂ ਮਿਲਦੀ।
ਅੱਛਾ ਜੀ, ਮੁਸਲਿਮ ਕੰਟਰੀ ਦਾ
ਮੁਸਲਿਮ ਕੰਟਰੀ ਆ, ਤੁਸੀਂ ਬਾਹਰੋਂ ਲੈ ਕੇ ਜਾ ਸਕਦੇ ਆ, ਘਰ ਬਹਿ ਕੇ ਪੀ ਸਕਦੇ ਆ, ਤਾਂ ਰੈਸਟੋਰੈਂਟਾਂ ਦੇ ਵਿੱਚ ਜਾਂ ਕਿਤੇ ਇੱਧਰ ਉੱਧਰ ਨਹੀਂ ਅਲਾਓ ਨਹੀਂ ਹੈਗਾ।
ਜੀ ਅਲਾਓ ਨਹੀਂ ਹੈਗਾ ਇੱਦਾਂ ਦਾ ਕੁਛ। ਤੇ ਉੱਥੇ ਚੋਰੀ ਚੱਕਾ ਕਿੱਦਾਂ, ਮਤਲਬ ਕਿ ਆਪਾਂ ਜੇ ਆਪਾਂ ਬਾਹਰ ਨਿਕਲਦੇ ਹਾਂ ਕਿੱਦਾਂ ਕੁਛ ਹੈਗਾ ਇੱਦਾਂ ਦਾ ਤੁਹਾਡਾ?
ਉੱਥੇ ਹੈਗੇ ਆ, ਛੋਟੇ ਛੋਟੇ ਚੋਰ ਬਹੁਤ ਆ।
ਅੱਛਾ ਅੱਛਾ ਜੀ।
ਜਿੱਦਾਂ ਕੋਈ ਡਰੱਗਸ ਖਾਂਦਾ
ਹੂੰ ਹੂੰ ਹੂੰ।
ਤਾਂ ਉਹਨਾਂ ਨੇ ਕਿਸੇ ਦੀ ਬੈਟਰੀ ਲਾਹ ਲਈ, ਕੋਈ ਮਸ਼ੀਨ ਤੁਹਾਡੀ ਖੜ੍ਹੀ ਆ ਸਾਈਡ 'ਤੇ, ਗੱਡੀ, ਉਹ ਮਸ਼ੀਨਾਂ ਜਿਹੜੀਆਂ ਹੁੰਦੀਆਂ ਐਸਕੇਵੇਟਰ, ਉਹਦੀਆਂ ਬੈਟਰੀਆਂ ਲਾਹ ਲਈਆਂ ਅਤੇ ਇੰਨੀ ਕੁ ਚੋਰੀ ਆ।
ਗੱਡੀ ਆ ਜੀ। ਹਾਂਜੀ ਜੀ। ਜਿੱਦਾਂ ਫਿਰ ਰਾਜੇ ਦੀ ਉੱਥੇ ਕੰਟਰੀ ਹੈ, ਇਹਦਾ ਰਾਜੇ ਦੇ ਅੰਡਰ ਆ ਸਾਰਾ, ਤੇ ਉਹਦੀ ਸਜ਼ਾ ਵਗੈਰਾ ਕੀ ਦਿੰਦੇ ਆ ਉੱਥੇ ਜੇ ਕੋਈ ਇੱਦਾਂ ਚੋਰੀ ਵੀ ਕਰਦਾ ਕੋਈ ਬੰਦਾ ਆਪਣਾ?
ਉੱਥੇ ਸਜ਼ਾ ਨਹੀਂ ਆਪਾਂ ਨੂੰ ਜ਼ਿਆਦਾ ਨਹੀਂ ਦਿੰਦੇ, ਕਿਉਂਕਿ ਉਹ ਲੋਕਲ ਨੂੰ ਤਾਂ ਸਜ਼ਾ ਦਿੰਦੇ ਹੀ ਨਹੀਂ ਗੇ।
ਭਲਾ ਚੋਰੀ ਵੀ ਕਰੀ ਜਾਵੇ।
ਚੋਰੀ ਵੀ ਕਰੀ ਜਾਂਦੇ, ਪਰ ਉਹ ਪੁਲਿਸ ਵੀ ਉਹਨਾਂ ਦੀ ਆ, ਅਤੇ ਚੋਰੀ ਕਰਨੀ ਜਿਹੜੀ ਉਹ ਆਪਣੇ ਬੰਦਿਆਂ ਦੇ ਕੋਲੋਂ ਜਾ ਕੇ ਉਹਨਾਂ ਨੇ ਕਰਨੀ ਚੋਰੀ, ਦੂਜੇ ਬਾਹਰੋਂ ਬਾਹਰਲੇ ਬੰਦਿਆਂ ਦੇ ਕੋਲੋਂ।
ਜੀ।
ਤਾਂ ਜਿਹੜਾ ਬੰਦਾ ਉੱਥੇ ਆ ਉਹਨੇ ਤਾਂ ਕੋਈ ਘਰ ਦਾ ਸਮਾਨ ਵੀ ਬਣਾਇਆ, ਕੋਈ ਘਰੋਂ ਚੱਕ ਲਿਆ ਉਹਨਾਂ ਨੇ, ਇਹ ਆ ਕਿ ਆਹ ਚੱਕ ਲਓ ਸਮਾਨ, ਇਹ ਲੈ ਜਾਂਦੇ ਹਾਂ।
ਹੂੰ।
ਹਾਂ।
ਮਤਲਬ ਕਿ ਰਾਜੇ ਦੀ ਕੰਟਰੀ ਹੋਣ ਦੇ ਬਾਵਜੂਦ ਵੀ ਆਪਣੇ ਜਿਹੜੇ ਬਾਹਰਲੇ ਬੰਦੇ ਰਹਿੰਦੇ ਉਹਨਾਂ ਦੀ ਕੋਈ ਉੱਥੇ ਸੇਫਟੀ ਨਹੀਂ ਹੈਗੀ, ਜਿਹੜੇ ਬੰਦੇ ਰਹਿੰਦੇ ਆ, ਹਨਾ
ਹਾਂ, ਸੇਫਟੀ ਨਹੀਂ ਹੈ, ਜ਼ਿਆਦਾ ਨਹੀਂ ਹੈਗੀ ਨਾ, ਸੇਫਟੀ ਨਹੀਂ।
ਜੀ। ਸੋ ਠੀਕ ਆ ਜੀ, ਕਰ ਦਈਏ ਬੰਦ। ਹੋਰ ਕੁਝ ਕਹਿਣਾ ਚਾਹੁੰਦੇ ਅੰਕਲ ਜੀ?
ਬਸ ਜੀ।
ਹੈਂ, ਇੱਕ ਮਿੰਟ। ਸੋ ਲਓ ਜੀ, ਆਹ ਗੱਲਬਾਤ ਸੀਗੀ ਆਪਣੇ ਅੰਕਲ ਉਹਨਾਂ ਦੇ ਨਾਲ ਜਿਹੜੀ ਆਪਾਂ ਬਾਤਚੀਤ ਕੀਤੀ ਹੈ ਇਸ ਟਾਈਮ, ਗੱਲਾਂ ਬਾਤਾਂ ਕੀਤੀਆਂ। ਤੇ ਜੇ ਤੁਹਾਨੂੰ ਵਧੀਆ ਲੱਗੀਆਂ ਤੇ ਲਾਈਕ ਤੇ ਕਮੈਂਟ ਟਿੱਪਣੀਆਂ ਜ਼ਰੂਰ ਕਰ ਦਿਓ। ਤੇ ਅੰਕਲ ਉਹਨਾਂ ਦਾ ਇੱਕ ਵਾਰ ਫੇਰ ਆਪਾਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕੀ ਫਤਿਹ।
Thank you ਆਪ ਜੀ ਦਾ।